ਇੱਕ ਰਾਜੇ ਦਾ ਕਹਿੰਦੇ ਇੱਕ ਬਾਗ ਹੁੰਦਾ ਹੈ ਤੇ ਉਹਦਾ ਮਨਪਸੰਦ ਬਾਗ ਹੁੰਦਾ ਤੇ ਉਹਦੇ ਵਿੱਚ ਵਨਸਵਨੇ ਫਲ ਲੱਗਦੇ ਆ ਤੇ ਇੱਕ ਕੋਈ ਫਕੀਰ ਬੰਦਾ ਲੰਘਦਾ ਹੈ ਤੇ ਉਹਦੀ ਇੱਕ ਮੌਜ ਦੇ ਵਿੱਚ ਉਹਨੂੰ ਐ ਲੱਗਦਾ ਵੀ ਯਾਰ ਉਹਨੂੰ ਭੁੱਖ ਲੱਗੀ ਹੁੰਦੀ ਉਹ ਕਹਿੰਦਾ ਯਾਰ ਫਲ ਤੋੜ ਕੇ ਦੇ ਦੇ ਮਾਲੀ ਨੂੰ ਕਹਿੰਦਾ ਮਾਲੀ ਕਹਿੰਦਾ ਨਾ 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 ਕਹਿੰਦਾ ਰਾਜੇ ਦਾ ਬਾਗ ਹੈ ਕਹਿੰਦਾ ਤੇਰੀ ਮਤਲਬ ਹਿੰਮਤ ਕਿਵੇਂ ਹੋਈ ਤੂੰ ਰਾਜੇ ਦੇ ਬਾਗ ਵੱਲ ਦੇਖ ਲਿਆ ਫਕੀਰ ਕਹਿੰਦਾ ਚਲ ਠੀਕ ਹੈ ਫਿਰ ਕਹਿੰਦਾ ਕਹਿੰਦਾ ਆਪਣੀ ਵੀ ਮੌਜ ਹੈ ਕਹਿੰਦਾ ਚੱਕ ਫਿਰ ਤੇਰਾ ਬਾਗ ਸੁੱਕਾ ਹੋ ਜਾਏ ਹੁਣ ਉਹ ਬਾਗ ਸੁੱਕ ਜਾਂਦਾ ਅਚਾਨਕ ਹੀ ਬਾਗ ਸੁੱਕ ਜਾਂਦਾ ਤੇ ਉਹ ਰਾਜੇ ਕੋਲ ਭੱਜ ਕੇ ਜਾਂਦਾ ਹੈ ਮਾਲੀ ਤੇ ਰਾਜਾ ਬਾਗ ਦੇ ਵਿੱਚ ਆਉਂਦਾ ਤੇ ਉਹ ਬਾਗ ਉਹਦਾ ਮਨ ਪਸੰਦ ਬਾਗ ਹੁੰਦਾ ਦੁਨੀਆਂ ਦੇ ਭਾਂਤ ਭਾਂ ਦੇ ਫਲ ਹੁੰਦੇ ਐ ਤੇ ਬਾਦਸ਼ਾਹ ਕਹਿੰਦਾ ਵੀ ਕਿਵੇਂ ਹਰਾ ਹੋਊਗਾ ਫਕੀਰ ਨੂੰ ਸੱਦ ਲੈਂਦੇ ਐ ਫਕੀਰ ਕਹਿੰਦਾ ਵੀ ਹੁਣ ਤਾਂ ਕਹਿਤਾ ਜਿਹੜੀ ਜ਼ਬਾਨ ਤੇ ਗੱਲ ਆ ਗਈ ਇਹ ਨਹੀਂ ਮੁੜਦੀ ਉਹ ਕਹਿੰਦਾ ਵੀ ਤੂੰ ਦੱਸ ਤੈਨੂੰ ਚਾਹੀਦਾ ਕੀ ਐ ਉਹ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ ਚਲੋ ਜੇ ਤੁਸੀਂ ਚਾਹੁੰਦੇ ਵੀ ਤੁਹਾਡਾ ਬਾਗ ਹਰਾ ਹੋ ਜੇ ਤਾਂ ਐਂ ਕਰੋ ਇੱਕ ਸੁਨਹਿਰੀ ਬਲਬਲ ਐ ਜੇ ਤੁਸੀਂ ਉਹਨੂੰ ਇੱਥੇ ਲਿਆਓ ਤੇ ਉਹ ਬਲਬਲ ਇਸ ਬਾਗ 'ਚ ਖੜ ਕੇ ਗਾ ਦਵੇ ਤਾਂ ਤੁਹਾਡਾ ਬਾਗ ਰਾਜੇ ਦੇ ਤਿੰਨ ਪੁੱਤ ਹੁੰਦੇ ਆ ਤੇ ਦੋ ਪੁੱਤ ਪਹਿਲਾਂ ਤਿਆਰ ਹੋ ਜਾਂਦੇ ਆ ਉਹ ਉਹਨਾਂ ਨੂੰ ਬੁਲਾਉਂਦਾ ਕਹਿੰਦਾ ਵੀ ਕਿਵੇਂ ਮਰਜ਼ੀ ਕਰੋ ਮੇਰਾ ਬਾਗ ਹਰਾਉਣਾ ਚਾਹੀਦਾ ਨਹੀਂ ਤਾਂ ਮੈਂ ਤੁਹਾਨੂੰ 1 ਰੁਪਿਆ ਵੀ ਕਹ ਲੋ ਜੇ ਮਤਲਬ ਇਹਦੇ ਵਿੱਚੋਂ ਨਹੀਂ ਦੇਣਾ ਹੈਗਾ ਰਾਜ ਭਾਗ ਦੇ ਵਿੱਚੋਂ ਤਾਂ ਤੀਸਰਾ ਪੁੱਤ ਕਿਤੇ ਆਸੇ ਪਾਸੇ ਗਿਆ ਹੁੰਦਾ ਤਾਂ ਦੋਵੇਂ ਪੁੱਤ ਕਹਿੰਦੇ ਆ ਵੀ ਅਸੀਂ ਹੁਣੇ ਹੀ ਜਾਂਦੇ ਆ ਲੱਭਣ ਕਿੱਥੋਂ ਮਿਲੋਗੇ ਗੋਲਬਲਾ ਉਹ ਤੁਰ ਪੈਂਦੇ ਆ ਤੇ ਤੀਜਾ ਜਦੋਂ ਘਰੇ ਆਉਂਦਾ ਉਹਦੀ ਮਾਂ ਕਹਿੰਦੀ ਵੀ ਜੇ ਤੂੰ ਨਾ ਗਿਆ ਤਾਂ ਤੈਨੂੰ ਕੁਝ ਨਹੀਂ ਮਿਲਣਾ ਰਾਜ ਭਾਗ ਚੋਂ ਤੂੰ ਵੀ ਨਾਲ ਹੀ ਜਾ ਉਹਨੂੰ ਕਿਹਾ ਜਾਂਦਾ ਵੀ ਉਹਦਾ ਨਾਮ ਸੀ ਅਲਾਦੀਨ ਅਲਾਦੀਨ ਦਾ ਸ਼ਰੀਰ ਦਾ ਵਜਨ ਇੰਨਾ ਸੀ ਵੀ ਜਦੋਂ ਘੋੜੇ ਤੇ ਬੈਠਦਾ ਸੀ ਤਾਂ ਘੋੜਾ ਧਰਤੀ 'ਚ ਧਸ ਜਾਂਦਾ ਸੀ। ਹੁਣ ਉਹ ਦੋ ਘੋੜੇ, ਤਿੰਨ ਘੋੜੇ ਜਦੋਂ ਟਰਾਈ ਕਰਦਾ ਤਾਂ ਉਹ ਇੱਕ ਪਾਸੇ ਘੋੜਾ ਖੜਿਆ ਹੁੰਦਾ ਹੈ। ਤਾਂ ਉਹਨੂੰ ਆਪਣੇ ਜਿਹੜੇ ਤਵੇਲੇ ਦੇ ਬੰਦੇ ਨੂੰ ਕਹਿੰਦਾ ਐਂ ਕਰ ਇਹਨੂੰ ਸਾਰੀ ਰਾਤ ਇਹਨੂੰ ਬਾਦਾਮ ਖਵਾਈਆ ਤੇ ਇਹਨੂੰ ਇਹਦੇ ਤੇ ਖਰਖਰਾ ਮਾਰੀ ਜਾ ਤੇ ਸਵੇਰੇ ਘੋੜਾ ਤਕੜਾ ਹੋ ਜਾਊਗਾ। ਉਹ ਇਦਾਂ ਹੀ ਕਰਦਾ ਸਾਰੀ ਰਾਤ ਉਹ ਖਵਾਈ ਜਾਂਦਾ, ਖਰਖਰਾ ਮਾਰੀ ਜਾਂਦਾ ਤੇ ਘੋੜਾ ਚੰਗਾ ਉੱਚਾ ਜਵਾਨ ਹੋ ਜਾਂਦਾ। ਅਲਾਦੀਨ ਘੋੜੇ ਤੇ ਸਵਾਰ ਹੁੰਦਾ ਤੇ ਮਗਰ ਆਪਣੇ ਭਰਾਵਾਂ ਦੇ ਨਾਲ ਲੱਗ ਜਾਂਦਾ। ਹੁਣ ਵੱਡੇ ਭਾਈ ਇਹਨੂੰ ਗੁੱਸਾ ਉਹ ਵਿਚਾਲੜਾ ਕਹਿੰਦਾ ਕਿ ਨਾ ਚੱਲ ਕੋਈ ਨਹੀਂ ਯਾਰ ਆਪਣੀ ਸੇਵਾ ਪਾਣੀ ਕਰੀ ਜਾਓਗੇ ਇਹਨੂੰ ਨਾਲ ਹੀ ਰਲਾ ਲੈਂਦੇ ਆ। ਚਲੋ ਜਿਉ ਲੰਬਾ ਸਫਰ ਕਰਦੇ ਪੁੱਛਦੇ ਪੁੱਛਦੇ ਇੱਕ ਇੱਕ ਥਾਂ ਤੇ ਪਹੁੰਚਦੇ ਇੱਕ ਦਰਵਾਜ਼ਾ ਹੁੰਦਾ ਜਿੱਥੋਂ ਤਿੰਨ ਰਸਤੇ ਜਾਂਦੇ ਆ। ਉਹ ਦਰਵਾਜ਼ੇ ਦੇ ਬਾਹਰ ਇੱਕ ਬਜ਼ੁਰਗ ਬੈਠਾ ਉਹਨੂੰ ਪੁੱਛਦੇ ਆ ਵੀ ਬਜ਼ੁਰਗੋ ਵੀ ਇਹ ਰਾਹ ਕਿੱਧਰ ਨੂੰ ਜਾਂਦੇ ਆ? ਉਹ ਕਹਿੰਦਾ ਤਿੰਨ ਪਾਸੇ ਰਾਹ ਜਾਂਦਾ ਇੱਕ ਰਸਤਾ ਹੈਗਾ ਸੁਪਨਿਆਂ ਦੀ ਧਰਤੀ ਨੂੰ ਜਾਂਦਾ ਹੈ। ਦੂਜਾ ਹਰਿਆਲੀ ਦੀ ਧਰਤੀ ਨੂੰ ਜਾਂਦਾ ਹੈ ਤੇ ਤੀਜਾ ਹੈਗਾ ਮੌਤ ਦੀ ਧਰਤੀ। ਇੱਧਰ ਜਿਹੜਾ ਚਲਾ ਗਿਆ ਅਜੇ ਤੱਕ ਮੁੜਿਆ ਨਹੀਂ। ਹੁਣ ਦੋ ਭਰਾ ਸੌਖਾ ਰਸਤਾ ਲੱਭ ਲੈਂਦੇ ਆ ਵੱਡਾ ਸੁਪਨਿਆਂ ਦੀ ਧਰਤੀ ਤੇ ਹੋ ਜਾਂਦਾ ਜਿਹੜਾ ਵਿਚਾਲੜਾ ਉਹ ਖਰੀ ਧਰਤੀ ਤੇ ਹੋ ਜਾਂਦਾ ਹੈ ਅਲਾਦੀਨ ਕਹਿੰਦਾ ਵੀ ਮੈਂ ਤਾਂ ਮੌਤ ਵਾਲੇ ਦੇਸ਼ ਜਾਊਂਗਾ ਉਹ ਬਜ਼ੁਰਗ ਕਹਿੰਦਾ ਵੀ ਦੇਖ ਚੰਗਾ ਰਹੇਗਾ ਨਾ ਜਾ ਕਹਿੰਦਾ ਕੋਈ ਮਸਲਾ ਹੀ ਨਹੀਂ ਜੀ ਹੁਣ ਅਲਾਦੀਨ ਦਾ ਕੌਨਫੀਡੈਂਸ ਐਡਾ ਕਹਿੰਦਾ ਉਹ ਆਪਦਾ ਘੋੜਾ ਠੇਲ ਦਿੰਦਾ ਤੇ ਰਸਤੇ ਦੇ ਵਿੱਚ ਉਹਦਾ ਘੋੜਾ ਬੋਲਣ ਲੱਗ ਜਾਂਦਾ ਉਹ ਹੈਰਾਨ ਹੁੰਦਾ ਵੀ ਤੂੰ ਕਿਵੇਂ ਬੋਲਣ ਲੱਗ ਗਿਆ ਕਹਿੰਦਾ ਇਸ ਧਰਤੀ ਤੇ ਆ ਕੇ ਕਹਿੰਦਾ ਵੀ ਪਰਿੰਦੇ ਵੀ ਬੋਲਣ ਲੱਗ ਜਾਂਦੇ ਆ ਕਹਿੰਦਾ ਤਾਂ ਹੀ ਸੁਨਹਿਰੀ ਬੋਲੇ ਇਹ ਬੁਲਬੁਲ ਇਸ ਦਿਸ਼ਾ ਵਾਲਾ ਹੈ ਕਹਿੰਦਾ ਜੀ ਘੋੜਾ ਨੂੰ ਕਹਿੰਦਾ ਵੀ ਦੇਖ ਲਾਲਾਦੀਨ ਕਹਿੰਦਾ ਜਿਹੜਾ ਹੁਣ ਜਿਹੜਾ ਜਿਸ ਧਰਤੀ ਤੇ ਜਾ ਰਹੇ ਆ ਲਾਲ ਧਰਤੀ ਹੈ ਤੇ ਲਾਲ ਦਿਓ ਰਹਿੰਦਾ ਇਥੇ ਦਾਇਨ ਦਾ ਉਹਦੇ ਚਾਰ ਸਿਰ ਨੇ ਤੇ ਉਹ ਇੱਕ ਛਟਕੇ ਚ ਬੰਦਾ ਖਾ ਜਾਂਦਾ ਤੇ ਅਲਾਦੀਨ ਕਹਿੰਦਾ ਤੂੰ ਚੁੱਪ ਕਰਕੇ ਤੁਰਿਆ ਚਲ ਪਰਵਾਹ ਨਹੀਂ ਹੈਗੀ ਉਹ ਦਰਵਾਜ਼ਾ ਖੜਕਾਉਂਦਾ ਅੱਗੋਂ ਜਿਹੜਾ ਦਾਇਨ ਦਾ ਉਹਦੀ ਪਤਨੀ ਬਾਹਰ ਆਉਂਦੀ ਹੈ ਤੇ ਪਤਨੀ ਇੱਕਦਮ ਘਬਰਾ ਜਾਂਦੀ ਕਹਿੰਦੀ ਤੁਸੀਂ ਮਤਲਬ ਇਨਸਾਨ ਲੋਕ ਇੱਥੇ ਕੀ ਕਰਦੇ ਹੋ ਵੀ ਚਲਾ ਜਾ ਮੈਨੂੰ ਤੇਰੇ ਤੇ ਦਰਸ ਆਉਂਦਾ ਵੀ ਤੈਨੂੰ ਮੇਰਾ ਦਿਓ ਪਤੀ ਖਾ ਜੂਗਾ ਉਹ ਕਹਿੰਦਾ ਵੀ ਤੂੰ ਮੈਨੂੰ ਭੁੱਖ ਲੱਗੀ ਆ ਤੂੰ ਇਹ ਦੱਸ ਵੀ ਖਾਣ ਪਉ ਚਾਰ ਕਥਾਲੀਆਂ ਦੇ ਵਿੱਚ ਖਾਣਾ ਲੈ ਕੇ ਆਉਂਦੀ ਹੈ ਉਹ ਕਹਿੰਦਾ ਇਹ ਤਾਂ ਮੇਰੇ ਚ ਮੇਰੇ ਲਈ ਬੁਰਕੀ ਦੇ ਬਰਾਬਰ ਹੈ ਭੁੱਖ ਲੱਗੀ ਆ ਵੀ ਹੋਰ ਦੱਸ ਕਿੱਥੇ ਆ ਉਹ ਕਹਿੰਦੀ ਐਂਕਰ ਫਿਰ ਦੈਂਤ ਦਾ ਸਾਮਾਨ ਪਿਆ ਹੈ ਉਹ ਅੰਦਰ ਇੱਕ ਵੱਡਾ ਸਾਰਾ ਬਲਦ ਭੁੰਨੇ ਪਿਆ ਹੁੰਦਾ ਹੈ ਤੇ ਇੱਕ ਦੋ ਘੋੜੇ ਭੁੰਨੇ ਪਏ ਹੁੰਦੇ ਆ ਤੇ ਹੋਰ ਸਾਜੋ ਸਮਾਨ ਹੁੰਦਾ ਅਲਾਦੀਨ ਕੀ ਕਰਦਾ ਇੱਕੋ ਝਟਕੇ ਜੀ ਸਾਰਾ ਕੁਝ ਖਾ ਜਾਂਦਾ ਜਦੋਂ ਖਾ ਜਾਂਦਾ ਹੈ ਤਾਂ ਜਿਹੜੀ ਦੈਂਤ ਦੀ ਪਤਨੀ ਉਹ ਕਹਿੰਦੀ ਵੀ ਤੂੰ ਆ ਤਾਂ ਕਹਿਰ ਕਰਤਾ ਉਹ ਕਹਿੰਦੀ ਦੈਂਤ ਤਾਂ ਪਹਿਲੀ ਇੰਨਾ ਮਤਲਬ ਖੁੰਖਾਰ ਹੈ ਉਤੋਂ ਤੋਂ ਉਹਦਾ ਰਾਸ਼ਨ ਖਾ ਗਿਆ ਵੀ ਹੁਣ ਤਾਂ ਤੈਨੂੰ ਕਿਸੇ ਵੀ ਸੂਰਤ ਚੋਂ ਨਹੀਂ ਛੱਡਣਾ ਨਹੀਂ ਹੈਗਾ ਅਲਾਦੀਨ ਕਹਿੰਦਾ ਉਹ ਬਲਾਦ ਅਸਹੀ ਕਿੱਥੇ ਤੇਰਾ ਦਾਇ ਤਾਂ ਇੱਕ ਅਚਾਨਕ ਹੀ ਹੁੰਦਾ ਉਹ ਸਾਰਾ ਏਰੀਆ ਕੰਬਣਾ ਸ਼ੁਰੂ ਹੋ ਜਾਂਦਾ ਜਦੋਂ ਕੰਬਦਾ ਹੈ ਤਾਂ ਉਹਦੀ ਪਤਨੀ ਉਹਨੂੰ ਕਹਿੰਦੀ ਹੈ ਵੀ ਅਜੇ ਵੀ ਤੂੰ ਸੋਹਣਾ ਜਵਾਨ ਹੈਗਾ ਚਲਾ ਜਾ ਤਾਂ ਦਿਓ ਜਦੋਂ ਆਉਂਦਾ ਹੈ ਦਰਵਾਜ਼ੇ ਤੇ ਅਲਾਦੀਨ ਸਾਹਮਣੇ ਖੜਾ ਹੁੰਦਾ ਹੈ ਤਾਂ ਦਿਓ ਉਹਨੂੰ ਅਨਸਰ ਕਹਿੰਦਾ ਕਹਿੰਦਾ ਹਾਂ ਅਲਾਦੀਨ ਆ ਗਿਆ ਤੂੰ ਅਲਾਦੀਨ ਨੂੰ ਹੈਰਾਨੀ ਹੁੰਦੀ ਹੈ ਕਹਿੰਦਾ ਤੂੰ ਮੇਰਾ ਨਾਮ ਕਿਵੇਂ ਜਾਣਦਾ ਹੈ ਕਹਿੰਦਾ ਦਰਸਲ ਕਹਿੰਦਾ ਜਦੋਂ ਤੂੰ ਪੈਦਾ ਹੋਇਆ ਸੀ ਨਾ ਮੈਨੂੰ ਪਹਾੜ ਚੋਂ ਆਵਾਜ਼ ਨੇ ਪਹਾੜ ਨੇ ਬੋਲ ਕੇ ਦੱਸਿਆ ਸੀ ਕਿ ਤੇਰਾ ਇੱਕ ਸ਼ਰੀਕ ਪੈਦਾ ਹੋ ਗਿਆ ਹੈ ਜਿਹੜਾ ਇੱਕ ਦਿਨ ਤੇਰੇ ਘ ਤੇ ਕਹਿੰਦਾ ਚੱਲ ਕੋਈ ਨਹੀਂ ਦੈਂਤ ਕਹਿੰਦਾ ਵੀ ਮੈਂ ਵੀ ਬਹਾਦਰਾਂ ਤੂੰ ਵੀ ਸੋਰਮਾ ਤੂੰ ਖਾ ਪੀ ਤੇਰੀ ਕੀ ਸੇਵਾ ਕਰਾਂ ਸਵੇਰੇ ਉੱਠ ਕੇ ਆਪਾਂ ਲੜਾਂਗੇ ਕਹਿੰਦਾ ਜੀ ਠੀਕ ਐ ਚਲੋ ਜੀ ਉਹ ਖਾਂਦੇ ਆ ਪੀਂਦੇ ਆ ਦੈਂਤ ਨੂੰ ਇਹ ਵੀ ਹੁੰਦਾ ਵੀ ਜਾਲੇ ਨੂੰ ਮੈਂ ਸ਼ਰਾਬ ਸ਼ਰੂਬ ਵੱਧ ਪਿਆ ਦੇਣਾ ਇਹ ਮਤਲਬ ਸਵੇਰੇ ਮੈਨੂੰ ਕਾਬੂ ਕਰ ਲੂੰਗਾ ਚਲੋ ਜੀ ਅਲਾਦੀਨ ਐਡਾ ਹੋਸ਼ ਹੁੰਦਾ ਸਵੇਰੇ ਲੜਾਈ ਹੁੰਦੀ ਐ ਦੈਂਤ ਤੇ ਦੋਵੇਂ ਭਿੜਦੇ ਐ ਤੇ ਅਲਾਦੀਨ ਦੇ ਕੰਨ ਚ ਜਿਹੜਾ ਘੋੜਾ ਕਹਿੰਦਾ ਕਹਿੰਦਾ ਵੀ ਤੂੰ ਐਂ ਕਰ ਮੇਰੇ ਤੇ ਸਵਾਰ ਰਹੀਂ ਜਦੋਂ ਇਹ ਤੇਰੇ ਤੇ ਵਾਰ ਕਰੂਗਾ ਤੂੰ ਮੈਨੂੰ ਕਹਦੀ ਦੈਂਤ ਤੂੰ ਪਹਿਲਾਂ ਮੇਰੇ ਤੇ ਵਾਰ ਕਰ ਤੇ ਜਦੋਂ ਤੇਰੇ ਦੇ ਵਾਰ ਕਰੂਗਾ ਤੂੰ ਅੱਡੀ ਲਾ ਦੇਂ ਕਹਿੰਦਾ ਮੈਂ ਹਵਾ ਦੀ ਗਤੀ ਨਾਲ ਥੱਲੇੋਂ ਦੀ ਨਿਕਲ ਜਾਊਂਗਾ ਕਹਿੰਦਾ ਠੀਕ ਐ ਚਲੋ ਜੀ ਉਹ ਦੈਂਤ ਕਹਿੰਦਾ ਦੱਸ ਪਹਿਲਾਂ ਕੌਣ ਵਾਰ ਕਰੇ ਤੇ ਅਲਾਦੀਨ ਕਹਿੰਦਾ ਚੱਲ ਯਾਰ ਤੈਨੂੰ ਮੌਕਾ ਦਿੱਤਾ ਤੂੰ ਤਲਵਾਰ ਪਹਿਲਾਂ ਤੂੰ ਵਾਹ ਮੇਰੇ ਤੇ ਉਹ ਜਦੋਂ ਤਲਵਾਰ ਦਾ ਵਾਰ ਕਰਦਾ ਉਹ ਕੋੜੇ ਨੂੰ ਅੱਡੀ ਲਾਉਂਦਾ ਕੋੜਾ ਹਵਾ ਦੀ ਰਫਤਾਰ ਨਾਲ ਨਿਕਲ ਜਾਂਦਾ ਦੂਜਾ ਵਾਰ ਕਰਦਾ ਤੀਜਾ ਵਾਰ ਕਰਦਾ ਚੌਥਾ ਵਾਰ ਕਰਦਾ ਹਰ ਕੇ ਅਲਾਦੀਨ ਕਹਿੰਦਾ ਵੀ ਹੁਣ ਮੇਰੀ ਵਾਰੀ ਆ ਮਿੱਤਰਾ ਤੇ ਜਦੋਂ ਉਹ ਦੈਂਤ ਸਾਹਮਣੇ ਖੜਦਾ ਅਲਾਦੀਨ ਇੱਕੋ ਵਾਰ ਦੇ ਨਾਲ ਉਹਦੇ ਚਾਰੇ ਛੇਰ ਵੱਢ ਦਿੰਦਾ ਹੈ ਉਹਦੇ ਨੱਕ ਕੰਨ ਤੇ ਬੁੱਲ ਵੱਡ ਕੇ ਉਹਦੇ ਝੋਲੇ ਚ ਪਾ ਲੈਂਦਾ ਹੁਣ ਦੈਨ ਦੀ ਪਤਨੀ ਕਹਿੰਦੀ ਵੀ ਮੈਂ ਇੱਥੇ ਇਕੱਲੀ ਕੀ ਕਰੂੰਗੀ ਇਹ ਸਾਰਾ ਰਾਜ ਭਾਗ ਜਿਹੜਾ ਦੈਨ ਦਾ ਏਰੀਆ ਸੀ ਵੀ ਮੈਂ ਤਾਂ ਇਹਦੇ ਨਾਲ ਵੱਸ ਰਹੀ ਸੀ ਤੂੰ ਐਂ ਕਰ ਮੈਨੂੰ ਆਪਣੇ ਨਾਲ ਹੀ ਲੈ ਚੱਲ ਮੈਨੂੰ ਆਪਣੀ ਪਤਨੀ ਬਣਾ ਲੈ ਉਹ ਕਹਿੰਦਾ ਵੀ ਦਸਤੂਰ ਦੇ ਮੁਤਾਬਕ ਮੇਰਾ ਵੱਡਾ ਭਰਾ ਹੀ ਭਰਾ ਜਿਹੜਾ ਅਜੇ ਕੁਵਾਰਾ ਹੈ ਤੂੰ ਉਹਦੀ ਪਤਨੀ ਬਣ ਸਕਦੀ ਹੈ ਜਦੋਂ ਮੈਂ ਵਾਪਸ ਆਉਂਗਾ ਤੈਨੂੰ ਮੈਂ ਲੈ ਜਾਊਂਗਾ ਆਪਣੇ ਨਾਲ ਕਹਿੰਦੀ ਠੀਕ ਹੈ ਚਲੋ ਜੀ ਉਹਦੇ ਨੱਕ ਕੰਨ ਬੁੱਲ ਆਪਦੇ ਝੋਲੇ ਚ ਪਾ ਕੇ ਘੋੜੇ ਤੇ ਸਵਾਰ ਹੋ ਕੇ ਉਹ ਅੱਗੇ ਤੁਰਿਆ ਜਦੋਂ ਤੁਰਨ ਲੱਗਦਾ ਤਾਂ ਉਹਦੀ ਦਾਇੰਤ ਦੀ ਪਤਨੀ ਕਹਿੰਦੀ ਵੀ ਰੱਬ ਦਾ ਵਾਸਤਾ ਵੀ ਤੂੰ ਇਸ ਰਸਤੇ ਨੂੰ ਨਾ ਜਾ। ਇੱਧਰ ਜਿਹੜਾ ਅੱਗੇ ਇੱਕ ਕਾਲੀ ਧਰਤੀ ਆਉਗੀ ਕਾਲਾ ਦਾਇੰਤ ਰਹਿੰਦਾ ਉਹਦੇ 11 ਸਿਰ ਨੇ ਤੇ ਉਹ ਮਤਲਬ ਇੱਕ ਚੁਟਕੀ ਦੇ ਨਾਲ ਪੰਜ ਬੰਦੇ ਖਾ ਜਾਂਦਾ ਉਹ। ਐਡਾ ਤਾਕਤਵਾਰ ਐ। ਉਹ ਕਹਿੰਦਾ ਤੂੰ ਮੈਨੂੰ ਡਰਾਵਾ ਨਾ ਦੇ ਮੈਂ ਇਹ ਤਾਂ ਮੇਰੇ ਲਈ ਕੋਈ ਕੰਮ ਹੀ ਨਹੀਂ ਹੈ ਮਤਲਬ ਵੱਡੀ ਗੱਲ ਨਹੀਂ ਹੈਗੀ। ਮੈਂ ਚੱਲਿਆ। ਘੋੜਾ ਫਿਰ ਕਹਿੰਦਾ ਕਹਿੰਦਾ ਗੱਲ ਸੁਣ ਲਾ ਲਾਦੀ ਨਾ ਤੂੰ ਥੋੜਾ ਜਿਹਾ ਓਵਰ ਕੌਨਫੀਡੈਂਟ ਨਾ ਹੋ। ਵੀ ਵੱਡਾ ਗਮਾਗੇ। ਉਹ ਕਹਿੰਦਾ ਚੱਲ ਤੂੰ। ਸੇਮ ਹੀ ਘਟਨਾ ਵਾਪਰਦੀ ਹੈ ਅੱਗੇ ਵੀ ਪਤਨੀ ਦਰਵਾਜ਼ਾ ਖੋਲ੍ਹਦੀ ਹੈ ਉਹ ਵੀ ਉਹਨੂੰ ਕਹਿੰਦੀ ਹੈ ਵੀ ਤੂੰ ਮੁੜ ਜਾ ਤੂੰ ਇੰਨਾ ਸੋਹਣਾ ਜਵਾਨ ਹੈ ਤਾਂ ਉਵੇਂ ਹੀ ਕਹਿੰਦਾ ਮੈਨੂੰ ਭੁੱਖ ਲੱਗੀ ਹੈ ਉਹ ਥਾਲੀਆਂ 'ਚ ਰੋਟੀ ਪਰੋਸਦੀ ਹੈ ਉਹ ਕਹਿੰਦਾ ਵੀ ਮੈਂ ਰਹੀ ਖਰਾਕ ਅੰਦਰ 10 12 ਬਲਦ ਭੁੰਨੇ ਪਏ ਹੁੰਦੇ ਐ ਐ ਕਰਕੇ ਕਈ ਜਾਨਵਰ ਭੁੰਨੇ ਪਏ ਹੁੰਦੇ ਐ ਉਹ ਇੱਕ ਝਟਕੇ ਨਾਲ ਖਾ ਜਾਂਦਾ ਤੇ ਉਹਦਾ ਕੱਦ ਹੋਰ ਵੱਡਾ ਹੋ ਜਾਂਦਾ ਹੈ ਤੇ ਘੋੜੇ ਨੂੰ ਵੀ ਸਮਾਨ ਚਕਾਰਦਾ ਉਦੋਂ ਪਤਨੀ ਕਹਿੰਦੀ ਵੀ ਕਹਿੰਦੀ ਦੇਖ ਵੀ ਹੁਣ ਤਾਂ ਤੂੰ ਜਮੇ ਹੀ ਮਾਰਿਆ ਗਿਆ ਵੀ ਹੁਣ ਤਾਂ ਦੈਂਤ ਨੇ ਤੈਨੂੰ ਛੱਡਣਾ ਹੀ ਨਹੀਂ ਉਹ ਕਹਿੰਦਾ ਬਲਾ ਕਿੱਥੇ ਆ ਉਵੇਂ ਹੀ ਦੈਂਤ ਆਉ ਅਲਾਦੀਨ ਹੈਰਾਨ ਹੁੰਦਾ ਕਹਿੰਦਾ ਯਾਰ ਤੂੰ ਮੇਰਾ ਨਾਮ ਕਿਵੇਂ ਜਾਣਦਾ ਕਹਿੰਦਾ ਜਦੋਂ ਤੂੰ ਪੈਦਾ ਹੋਇਆ ਸੀ ਤਾਂ ਮੈਨੂੰ ਕਹਿੰਦਾ ਹਵਾਵਾਂ ਨੇ ਦੱਸਤਾ ਸੀ ਕਿ ਤੇਰਾ ਇੱਕ ਸ਼ਰੀਕ ਜੰਪਿਆ ਤੇ ਤੇਰੀ ਉਹਦੇ ਨਾਲ ਟੱਕਰ ਹੋਣੀ ਹੈ ਤੇ ਉਹ ਮਤਲਬ ਤੈਨੂੰ ਸਿੱਧਾ ਹੋ ਕੇ ਟੱਕਰੂਗਾ ਇੱਕੋ ਇੱਕ ਹੀ ਸ਼ਖਸ ਹੈ ਤੇ ਜੇ ਤੂੰ ਉਹਨੂੰ ਜਿੱਤ ਗਿਆ ਤਾਂ ਪੂਰੀਆਂ ਸਵਰਗਾਂ ਤੱਕ ਦੀਆਂ ਜੰਨੀਆਂ ਧਰਤੀਆਂ ਉਹ ਤੇਰੀਆਂ ਕਹਿੰਦਾ ਵੀ ਹੁਣ ਮੈਨੂੰ ਮੌਕਾ ਮਿਲ ਗਿਆ ਸਵੇਰੇ ਤੈਨੂੰ ਮਾਰ ਕੇ ਖਾ ਕੇ ਮੈਂ ਪੂਰੇ ਸਵਰਗ ਦਾ ਰਾਜ ਮੇਰੇ ਕੋਲੇ ਆ ਜੂਗਾ ਅਲਾਦੀਨ ਕਹਿੰਦਾ ਚੱਲ ਕੋਈ ਚਲੋ ਜੀ ਉਹ ਦੋਵੇਂ ਖਾਂਦੇ ਆ ਪੀਂਦੇ ਆ ਤਾਂ ਸਵੇਰੇ ਜਦੋਂ ਸੁੱਤਾ ਪਿਆ ਹੁੰਦਾ ਹੈ ਅਲਾਦੀਨ ਤਾਂ ਦੈਨ ਸੋਚਦਾ ਵੀ ਇਹਨੂੰ ਮੈਂ ਸੁੱਤੇ ਵੇ ਨੂੰ ਢਾ ਲੈਣਾ ਹੁਣ ਘੋੜੇ ਨੇ ਉਹਦੇ ਕੰਨ 'ਚ ਕਿਹਾ ਹੁੰਦਾ ਵੀ ਤੂੰ ਬਸ ਮੈਂ ਹਿੰਕੂੰਗਾ ਇਧਰੋਂ ਤਿਆਰੀ ਕਰਦਾ ਹੁੰਦਾ ਹੈ ਇਹ ਵਾਰ ਕਰਨ ਲੱਗਦਾ ਤੇ ਉਹ ਹਿੰਕ ਪੈਂਦਾ ਤੇ ਅਲਾਦੀਨ ਛਾਲ ਮਾਰ ਕੇ ਥੱਲੇੋਂ ਦੀ ਨਿਕਲ ਜਾਂਦਾ ਵਾਰ ਦੇ ਹੁਣ ਅਲਾਦੀਨ ਕਹਿੰਦਾ ਵੀ ਤੂੰ ਕੀਤਾ ਤਾਂ ਧੋਖਾ ਫਿਰ ਵੀ ਸੋਰਮੇ ਵਾਲੀ ਗੱਲ ਹੈ ਵੀ ਚੱਲ ਦੱਸ ਸਿੱਧਾ ਹੋ ਕੇ ਟੱਕਰਨਾ ਤਾਂ ਮਤਲਬ ਮੈਦਾਨ ਦੇ ਵਿੱਚ ਆ ਪਹਿਲਾ ਵਾਰ ਤੂੰ ਕਰ ਉਵੇਂ ਹੀ ਇਹ ਘੋੜੇ ਤੇ ਸਵਾਰ ਹੁੰਦਾ ਉਹ ਵੀ ਆਪਦੇ ਘੋੜੇ ਤੇ ਸਵਾਰ ਹੋ ਜਾਂਦਾ ਉਹ ਵਾਰ ਕਰਦਾ ਇਹ ਥੱਲੇੋਂ ਦੀ ਨਿਕਲ ਜਾਂਦਾ ਹੈ ਚਲੋ ਜੀ ਉਹ ਬਥੇਰੀ ਮਤਲਬ ਆਪਦੇ ਟਰੱਕ ਵਰਤਦਾ ਤਾਂ ਇਹ ਆਪਣੀ ਤਲਵਾਰ ਦੇ ਨਾਲ ਉਹਦੇ ਜਿਹੜੇ ਸਾਰੇ ਸਾਰੇ ਸਿਰ ਵੱਢ ਕੇ ਨੱਕ ਕੰਨ ਬੁੱਲ ਵੱਢ ਕੇ ਝੋਲੇ ਚ ਪਾ ਲਿੰਦਾ ਤੇ ਇਹਦੀ ਪਤਨੀ ਹੁਣ ਫਿਰ ਕਹਿੰਦੀ ਹੈ ਵੀ ਮੈਂ ਗੱਲੀ ਕੀ ਕਰੂੰਗੀ ਉਹ ਕਹਿੰਦਾ ਦਸਤੂਰ ਦੇ ਮੁਤਾਬਕ ਮੇਰਾ ਦੂਜਾ ਭਾਈ ਹੈ ਜਿਹੜਾ ਵੱਡੇ ਦਾ ਤਾਂ ਮੈਂ ਔਰਤ ਲੱਭ ਲਈ ਚਲ ਦੂਜਾ ਜਿਹੜਾ ਕੁਵਾਰਾ ਹੈ ਉਹਦੇ ਲਈ ਤੂੰ ਹੋ ਜੀ ਪਰ ਮੈਂ ਅਜੇ ਅੱਗੇ ਜਾਣਾ ਮੈਂ ਸੁਨੇਰੀ ਬੁਲਬੁਲ ਲੈ ਕੇ ਆਉਣੀ ਹੈ ਉਹ ਕਹਿੰਦੀ ਰੱਬ ਦਾ ਵਾਸਤਾ ਕਿ 40 ਰਾਂ ਵਾਲਾ ਦਾ ਹੈ ਤੇ ਉਹ ਨਹੀਂ ਤੈਨੂੰ ਨਹੀਂ ਛੱਡਣਾ ਕਹਾਣੀ ਫੇਰ ਅੱਗੇ ਉਹੀ ਐ ਜਿਵੇਂ ਮੈਂ ਪੜੀ ਐ ਵੀ ਅੱਗੇ ਉਵੇਂ ਹੀ ਜਾਂਦਾ ਉਵੇਂ ਉਹਦੀ ਪਤਨੀ ਮਿਲਦੀ ਉਵੇਂ ਖਾਣਾ ਖਾਂਦਾ ਉਵੇਂ 40 ਸਿਰਾਂ ਵਾਲੇ ਦੈਂਤ ਨੂੰ ਟੱਕਰਦਾ ਉਹਦੇ ਨੱਕ ਕੰਨ ਬੁੱਲ ਵੱਢ ਕੇ ਆਪਦੇ ਝੋਲੇ 'ਚ ਪਾ ਕੇ ਜਦੋਂ ਤੁਰਦਾ ਹੈ ਤਾਂ ਉਹਦੀ ਉੱਥੇ ਤੀਜੀ ਔਰਤ ਨੂੰ ਕਹਿੰਦੀ ਵੀਰੇ ਆਪਣੀ ਪਤਨੀ ਬਣਾ ਲਾ ਮੈਂ ਗੱਲੀ ਕੀ ਕਰੂੰਗੀ ਉਹ ਕਹਿੰਦਾ ਵੀ ਹੁਣ ਮੈਂ ਤੈਨੂੰ ਆਪਣੀ ਪਤਨੀ ਬਣਾ ਸਕਦਾ ਮੇਰੇ ਵੱਡੇ ਭਾਈਆਂ ਦਾ ਪ੍ਰਬੰਧ ਹੋ ਗਿਆ ਪਰ ਮੈਂ ਮੁੜ ਕੇ ਆਉਂਗਾ ਉਹ ਕਹਿੰਦੀ ਤੂੰ ਜਾਣਾ ਕਿੱਥੇ ਆ ਕਹਿੰਦਾ ਵੀ ਮੈਂ ਆਪਣੇ ਬਾਪ ਦਾ ਬਾਗ ਹਰਾ ਕਰਨ ਖਾਤਰ ਸੁਨੇਰੀ ਬੁਲਬੁਲ ਲੈ ਕੇ ਹੋਈ ਆ ਉਹ ਕਹਿੰਦੀ ਐਡਾ ਵੱਡਾ ਸਮੁੰਦਰ ਕਿਵੇਂ ਪਾਰ ਕਰੇਗਾ ਤੂੰ ਉਹ ਕਹਿੰਦਾ ਵੀ ਇਹ ਮੇਰਾ ਕੰਮ ਹੈ ਚਲੋ ਜੀ ਉਹ ਸਮੁੰਦਰ ਦੇ ਕੰਢੇ ਤੇ ਜਾਂਦਾ ਹੈ ਤਾਂ ਹੁਣ ਘੋੜਾ ਕਹਿੰਦਾ ਵੀ ਦੇਖ ਵੀ ਮੈਂ ਧਰਤੀ ਵਾਲਾ ਘੋੜਾ ਮੇਰੇ ਵੱਸ ਦਾ ਰੋਗ ਨਹੀਂ ਹੈਗਾ ਸਮੁੰਦਰ पार ਕਰਨਾ ਇਹਦੂ ਅੱਗੇ ਆਪਣੇ ਹੱਥ ਖੜੇ ਹੈ ਜਦੋਂ ਤੂੰ ਮੁੜ ਕੇ ਆਏਗਾ ਤਾਂ ਮੈਨੂੰ ਕਹਿਦੀ ਮੈਂ ਮਤਲਬ ਮੈਂ ਤੈਨੂੰ ਲੈ ਜਾਊਂਗਾ ਵਾਪਸ ਹੁਣ ਅਲਾਦੀਨ ਸੋਚਦਾ ਵੀ ਹੁਣ ਕੀ ਕਰਾਂ ਉਹ ਸੋਚਦਾ ਵੀ ਚੱਲ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਦੇ ਹਾਂ ਉਹ ਕੀ ਕਰਦਾ ਉੱਥੇ ਇੱਕ ਪੱਥਰ ਪਿਆ ਹੁੰਦਾ ਪੱਥਰ ਦਾ ਸਹਰਾਣਾ ਲਾ ਕੇ ਸੌਂ ਜਾਂਦਾ ਸੁੱਤੇ ਵੇਨ ਸੁਪਨਾ ਆਉਂਦਾ ਸੁਪਨੇ ਦੇ ਵਿੱਚ ਉਹਨੂੰ ਆਵਾਜ਼ ਸੁਣਦੀ ਉਹ ਕਹਿੰਦੇ ਐਂ ਕਰ ਪੱਥਰ ਦੇ ਦੋ ਲਗਾਮਾਂ ਆਪਣੀ ਕਮਰ ਨਾਲ ਬੰਨ ਲਾ ਤੀਜੀ ਲਗਾਮ ਨੂੰ ਝਟਕਾ ਦੇਦੀ ਤੇ ਵਿੱਚੋਂ ਸਮੁੰਦਰੀ ਘੋੜਾ ਪੈਦਾ ਹੋ ਜੂਗਾ ਉਹ ਤੈਨੂੰ ਸਮੁੰਦਰ પાર ਕਰਾ ਸਕਦਾ ਹੈ ਕਹਿੰਦਾ ਜੀ ਠੀਕ ਹੈ ਉਹ ਉੱਠ ਕੇ ਕੀ ਕਰਦਾ ਪੱਥਰ ਹਟਾਉਂਦਾ ਸੱਚੀ ਥੱਲੇ ਤਿੰਨ ਲਗਾਮਾਂ ਪਈਆਂ ਹੁੰਦੀਆਂ ਨੇ ਦੋ ਆਪਣੀ ਕਮਰ ਨਾਲ ਬੰਨ ਲੈਂਦਾ ਤੀਜੀ ਆਪਣੇ ਹੱਥ 'ਚ ਫੜ ਕੇ ਉਹਨੂੰ ਮਾਰਦਾ ਝਟਕਾ ਸਮੁੰਦਰੀ ਘੋੜਾ ਬਾਹਰ ਆ ਜਾਂਦਾ ਹੈ ਉਹ ਕਹਿੰਦਾ ਵੀ ਬੋਲ ਜੋ ਹੁਕਮ ਹੈ ਰਿਆਕਾ ਅਲਾਦੀਨ ਸਮੁੰਦਰੀ ਘੋੜੇ ਤੇ ਸਵਾਰ ਹੋ ਜਾਂਦਾ ਹੈ ਤੇ ਘੋੜਾ ਕਹਿੰਦਾ ਵੀ ਦੱਸ ਜਾਣਾ ਕਿੱਥੇ ਹੈ ਉਹ ਕਹਿੰਦਾ ਵੀ ਸੁਨਹਿਰੀ ਬੁਲਬੁਲ ਲੈਣੀ ਹੈ ਕਹਿੰਦਾ ਵੀ ਇੱਥੇ ਰਾਜਾ ਉਹ ਸਮੁੰਦਰ ਦੇ ਕੰਡੇ ਤੇ ਉਹਦੀ ਇੱਕ ਬਹੁਤ ਵੱਡੀ ਆਲੀਸ਼ਾਨ ਇਮਾਰਤ ਹੈ ਤੇ ਉਹਦੀ ਚੋਟੀ ਦੇ ਉੱਪਰ ਜਿਹੜੀ ਮਤਲਬ ਉੱਥੇ ਕੋਨੇ ਇਹੋ ਜਿਹਾ ਕਮਰਾ ਬਣਾਇਆ ਹੋਇਆ ਹੈ ਜਿਹਦੇ ਵਿੱਚ ਉਹਨੇ ਸੁਨਹਿਰੀ ਬੁਲਬੁਲ ਨੂੰ ਪਿੰਜਰੇ 'ਚ ਕੈਦ ਕੀਤਾ ਹੋਇਆ ਤੇ ਉਸ ਉਚਾਈ ਤੱਕ ਪਹੁੰਚਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਇਹ ਕਹਿੰਦਾ ਵੀ ਚੱਲ ਤੂੰ ਚੱਲ ਤਾਂ ਸਹੀ ਵੀ ਮੈਨੂੰ ਯੋਗਤ ਤਾਂ ਦੱਸ ਕੋਈ ਉਹ ਕਹਿੰਦਾ ਮੇਰੀ ਇੱਕ ਭੈਣ ਹੈ ਘੋੜੀ ਮਤਲਬ ਸਮੁੰਦਰੀ ਘੋੜੀ ਹੈ ਉਹ ਤੇਰੀ ਮਦਦ ਕਰ ਸਕਦੀ ਹੈ ਪਰ ਜੇ ਆਪਾਂ ਉੱਥੇ ਤੱਕ ਪਹੁੰਚ ਜਾਈਏ ਤਾਂ ਚਲੋ ਜੀ ਉਹ ਸਫ਼ਰ ਕਰਦੇ ਆ ਸਫ਼ਰ ਕਰਦੇ ਆ ਅਲਾਦின் ਨੂੰ ਨੀਂਦ ਦਾ ਝਟਕਾ ਹੁੰਦਾ ਉਹਦੇ ਹੱਥ 'ਚ ਲਗਾਮ ਛੁੱਟ ਜਾਂਦੀ ਹੈ ਤਾਂ ਉਹ اچانک ਘੋੜਾ ਗਾਇਬ ਹੋ ਜਾਂਦਾ ਹੈ ਤੇ ਅਲਾਦੀਨ ਹੁਣ ਡੁੱਬਣ ਲੱਗ ਜਾਂਦਾ ਹੈ ਹੁਣ ਡੁੱਬਦਾ ਪਾਣੀ 'ਚ ਗੋਤੇ ਮਾਰਦਾ ਉਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ ਵੀ ਘੋੜਾ ਤਾਂ ਗਾਇਬ ਹੋ ਗਿਆ ਡੁੱਬਦੇ ਹੋਏ ਨੂੰ اچانک ਖਿਆਲ ਆਉਂਦਾ ਵੀ ਮੇਰੀ ਕਮਰ ਦੇ ਨਾਲ ਦੋ ਲਗਾਮਾਂ ਬੰਨੀਆਂ ਨੇ ਜੇ ਮੈਂ ਇੱਕ ਲਗਾਮ ਖੋਲ ਕੇ ਉਹਨੂੰ ਝਟਕਾ ਮਾਰ ਕੇ ਦੇਖਾਂ ਚਲੋ ਜੀ ਉਹ ਉਮੀ ਕਰਦਾ ਹੈ ਦੋ ਲਗਾਮਾਂ 'ਚੋਂ ਇੱਕ ਲਗਾਮ ਖੋਲ ਕੇ ਜਦੋਂ ਮਾਰਦਾ ਝਟਕਾ ਤਾਂ ਉਹਦੇ 'ਚੋਂ ਉਹ ਘੋੜੀ ਪ੍ਰਗਟ ਹੋ ਜਾਂਦੀ ਹੈ ਤਾਂ ਘੋੜੀ ਨੂੰ ਪੁੱਛਦਾ ਹੈ ਵੀ ਤੂੰ ਕਿਤੇ ਉਹੀ ਤਾਂ ਨਹੀਂ ਜਿਹਦਾ ਉਹ ਜ਼ਿਕਰ ਕਰਦਾ ਸੀ ਕਹਿੰਦੀ ਹਾਂ ਮੈਂ ਉਹਦੀ ਭੈਣ ਹਾਂ ਕਹ ਉਹ ਕਹਿੰਦੀ ਤੂੰ ਐਂ ਕਰੀ ਜਿਉਂ ਹੀ ਆਪਾਂ ਸਮੁੰਦਰ ਦੇ ਬਾਹਰ ਨਿਕਲਾਂਗੇ ਕਿਨਾਰੇ ਤੇ ਜਾਵਾਂਗੇ ਤੂੰ ਮੇਰੇ ਇੰਨੀ ਜ਼ੋਰ ਦੀ ਛੰਟਾਂ ਮਾਰੀ ਕਿ ਮੇਰੀਆਂ ਰਗਾਂ ਕੰਬ ਜਾਣਾ ਤੇ ਰਗਾਂ ਇੰਨੀਆਂ ਕੰਬਣ ਕਿ ਅਸਮਾਨ ਤੱਕ ਸੁਝ ਜਾਣਾ ਤੂੰ ਸੁਝੀਆਂ ਹੋਈਆਂ ਰਗਾਂ ਦੇ ਉੱਪਰ ਚੜ ਕੇ ਤੇ ਤੂੰ ਉਸ ਚੋਟੀ ਦੇ ਉੱਪਰੋਂ ਪਿੰਜਰਾ ਖਿੱਚ ਲਈ ਤੇ ਪਲਾਂ ਦੀ ਖੇਡ ਹੋਊਗੀ ਤੇ ਜੇ ਤੂੰ ਕਰਤੀ ਦੇਰੀ ਮੈਂ ਵੀ ਮਰ ਜੂਗੀ ਤੇ ਤੁਸੀਂ ਡੁੱਬ ਜਿਓਗੇ ਚਲੋ ਜੀ ਉਹਦੇ ਚ ਤਾਕਤ ਤਾਂ ਹੁੰਦੀ ਹੈ ਉਹ ਜਦੋਂ ਸਮੁੰਦਰ ਦੇ ਕੰਡੇ ਤੇ ਪਹੁੰਚਦਾ ਹੈ ਪਹੁੰਚ ਕੇ ਕੀ ਕਰਦਾ ਹੈ ਬੜੇ ਜ਼ੋਰ ਨਾਲ ਉਹਦੇ ਇੰਨੀ ਜ਼ੋਰ ਨਾਲ ਉਹਦੇ ਛਾਂਟੇ ਮਾਰਦਾ ਉਹਦੀਆਂ ਜਿਹੜੀਆਂ ਰਗਾਂ ਨੇ ਉਹਦਾ ਸਰੀਰ ਸੋਜ ਜਾਂਦਾ ਉਹਦੀਆਂ ਰਗਾਂ ਕੰਪਨੀਆਂ ਸ਼ੁਰੂ ਹੁੰਦੀਆਂ ਨੇ ਤੇ ਉਹ ਅਸਮਾਨ ਤੱਕ ਫੈਲ ਜਾਂਦੀਆਂ ਨੇ ਉਹਦੀ ਰਗਦੇ ਉੱਪਰ 나ੜੀਆਂ ਦੇ ਉੱਪਰ ਚੜ ਕੇ ਉਹ ਛੇਤੀ ਛੇਤੀ ਸੁਨਹਿਰੀ ਬਲਬਲ ਦਾ ਪਿੰਜਰਾ ਖੇ ਚਲਿੰਦਾ ਹੈ ਤੇ ਵਾਪਸ ਉਹਦੇ ਤੇ ਸਵਾਰ ਹੋ ਕੇ ਸਮੁੰਦਰ ਦੇ ਵਾਪਸ ਕੰਢੇ ਤੇ ਆ ਕੇ ਆਪਣੇ ਘੋੜੇ ਤੇ ਸਵਾਰ ਹੋ ਜਾਂਦਾ ਹੈ ਸਵਾਰ ਹੋ ਕੇ ਪਹਿਲਾਂ ਆਪਣੀ ਪਤਨੀ ਨੂੰ ਲੈਂਦਾ ਹੈ ਉੱਥੋਂ ਦਾ ਰਾਜਪਾਕ ਗੱਡਿਆਂ ਤੇ ਜੋ ਵੀ ਉਹਦੇ ਕੋਲੇ ਘੋੜੇ ਉੱਥੋਂ ਦੇ ਦੈਂਦ ਦੇ ਘੋੜੇ ਹੁੰਦੇ ਉਹਨਾਂ ਤੇ ਲੱਦ ਲੈਂਦਾ ਸੋਨਾ ਸਾਨਾ ਫਿਰ ਦੂਜੀ ਔਰਤ ਨੂੰ ਫਿਰ ਤੀਜੀ ਔਰਤ ਨੂੰ ਲੈ ਕੇ ਉਹ ਮੇਨ ਦਰਵਾਜ਼ੇ ਤੇ ਪਹੁੰਚ ਜਾਂਦਾ ਹੈ ਜਿੱਥੋਂ ਉਹ ਤਿੰਨ ਰਾਹ ਨਿਕਲਦੇ ਸੀ ਚਲੋ ਜੀ ਉੱਥੇ ਜਦੋਂ ਪਹੁੰਚ ਕੇ ਉਹ ਬਜ਼ੁਰਗ ਨੂੰ ਪੁੱਛਦਾ ਵੀ ਇਧਰੋਂ ਮੇਰੇ ਭਰਾ ਕਹਿੰਦਾ ਇਹਦਾ ਮਤਲਬ ਮੇਰੇ ਭਰਾ ਮਤਲਬ ਇਸ ਦਿਸ਼ਾ ਵੱਲ ਗਏ ਹੋਏ ਆ ਤੇ ਉਹ ਮੁੜੇ ਨਹੀਂ ਕਹਿੰਦਾ ਕਿਹੜੇ ਦਿਵਲ ਗਏ ਸੀ ਕਹਿੰਦਾ ਵੀ ਉਹ ਸੁਪਨਿਆਂ ਦੀ ਧਰਤੀ ਵੱਲ ਗਏ ਹੋਏ ਆ ਉੱਥੇ ਇਕੱਠੇ ਹੋ ਗਏ ਸੀ ਮੈਨੂੰ ਇਹਨਾਂ ਜਰੂਰ ਪਤਾ ਹੈ ਹੁਣ ਉਹ ਜਦੋਂ ਭਰਾ ਉੱਥੇ ਗਏ ਸੀ ਤਾਂ ਉੱਥੇ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਆ ਉਹ ਵਿਚਾਰੇ ਲੁੱਟ ਖੋ ਕਰਵਾ ਕੇ ਨੌਕਰ ਬਣ ਕੇ ਕਥਾਂ ਤੇ ਕੰਮ ਕਰਨ ਲੱਗ ਜਾਂਦੇ ਆ ਬਹੁਤ ਵੱਡੀ ਸਰਾਹ ਹੁੰਦੀ ਹੈ ਇਹ ਹੁਣ ਕੀ ਕਰਦਾ ਹੈ ਆਪਣੀਆਂ ਜਿਹੜੀਆਂ ਤਿੰਨ ਔਰਤਾਂ ਹੁੰਦੀਆਂ ਨੇ ਸਾਜੋ ਸਮਾਨ ਉਹ ਦਰਵਾਜ਼ੇ ਤੇ ਬਜ਼ੁਰਗ ਨੂੰ ਕਹਿੰਦਾ ਵੀ ਮੈਂ ਤੁਹਾਡੇ ਹਵਾਲੇ ਆਪਣੀਆਂ ਆਮਾਨਤ ਛੱਡ ਚੱਲਿਆ ਮੈਂ ਆਪਣੇ ਭਾਈਆਂ ਨੂੰ ਪੈ ਚਲੋ ਜੀ ਉਸ ਨਗਰ ਦੇ ਵਿੱਚ ਜਾਂਦਾ ਹੈ ਉਸ ਨਗਰ ਦੇ ਵਿੱਚ ਪੁੱਛਦਾ ਵੀ ਮੈਂ ਮੇਰੇ ਦੋ ਭਾਈ ਸੀ ਜਿਹੜੇ ਇੱਥੋਂ ਆਏ ਸੀ ਵੀ ਕੋਈ ਜਾਣਦਾ ਹੋਵੇ ਉਹ ਕਹਿੰਦਾ ਭਰਾਵਾ ਇੱਥੇ 100 ਪਰਦੇਸੀ ਆਉਂਦੇ ਐ ਕਿਹਨੂੰ ਪਛਾਣੇਗਾ ਤਾਂ ਕਿਸੇ ਸਿਆਣੇ ਨੂੰ ਪੁੱਛਦਾ ਵੀ ਫਿਰ ਮੈਂ ਕਿਵੇਂ ਆਪਣੇ ਭਾਈਆਂ ਨੂੰ ਲੱਭਾਂ ਉਹ ਕਹਿੰਦਾ ਐਂ ਕਰ ਵੀ ਤੂੰ ਨਾ ਸਾਰੇ ਪਰਦੇਸੀਆਂ ਵਾਸਤੇ ਐਲਾਨ ਕਰ ਦੇ ਤੂੰ ਭੋਜਨ ਦਾ ਐਲਾਨ ਕਰ ਦੇ ਮਹਾ ਭੋਜ ਰੱਖ ਦੇ ਕਿ ਲੋਕ ਜਦੋਂ ਪਰਦੇਸੀਏ ਤੇ ਖਾਣਾ ਖਾਣ ਆਉਣਗੇ ਤੇ ਤੂੰ ਨਜਰਾਂ ਨੇ ਭੇਂਟ ਕਰ ਤੂੰ ਇਹ ਕਹਦੇ ਵੀ ਜਿਹੜੇ ਜਿਹੜੇ ਪਰਦੇਸੀ ਆਉਣਗੇ ਤੂੰ ਉਹਨਾਂ ਨੂੰ ਇਨਾਮ ਵੀ ਦੇਵੇਂਗਾ ਕਹਿੰਦਾ ਵੀ ਇੱਥੇ ਲੋਕ ਇਕੱਠੇ ਹੋ ਜਾਣਗੇ ਜਦੋਂ ਇਕੱਠੇ ਹੋਗੇ ਚਲੋ ਜੀ ਉਹ ਮਹਾ ਭੋਜ ਕਰਦਾ ਐਵੇਂ ਸਾਰੇ ਸ਼ਹਿਰ ਦੇ ਵਿੱਚ ਡੌਂਡੀ ਪਟਵਾਈ ਜਾਂਦੀ ਢੋਲ ਵਾਲਾ ਕਹਿੰਦਾ ਵੀ ਸੁਣੋ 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 ਪਾਈ ਮਹਾ ਭੋਜ ਹੋ ਰਿਹਾ ਹੈ ਜਿਹੜਾ ਵੀ ਪਰਦੇਸੀ ਉਥੇ ਭੋਜਨ ਛਕੂਗਾ ਉਹਨੂੰ ਇਨਾਮ ਦਿੱਤਾ ਜਾਊਗਾ ਉੱਥੇ ਉਹਦੇ ਦੋ ਭਰਾ ਵੀ ਹੁੰਦੇ ਵਿਚਾਰੇ ਗਰੀਬ ਗੁਰਬੇ ਤਾਂ ਉਹ ਦੋ ਭਰਾ ਵੀ ਕੀ ਕਰਦੇ ਆ ਉੱਥੇ ਭੋਜਨ ਛਕਣਾਉਂਦੇ ਆ ਤੇ ਇਹ ਉਹਨਾਂ ਨੂੰ ਪਛਾਣ ਲੈਂਦਾ ਕਹਿੰਦਾ ਵੀ ਤੁਸੀਂ ਮੈਨੂੰ ਮੈਂ ਤੁਹਾਡਾ ਭਰਾ ਅਲਾਦੀਨ ਉਹ ਪਛਾਣ ਲੈਂਦੇ ਵੀ ਤੂੰ ਇੱਥੇ ਉਹ ਕਹਿੰਦਾ ਮੈਂ ਤੁਹਾਨੂੰ ਲੱਭਣ ਆਇਆ ਚਲੋ ਜੀ ਦੋਵਾਂ ਭਰਾਵਾਂ ਨੂੰ ਉੱਥੇੋਂ ਨਵੇਂ ਕੱਪੜੇ-ਕਪੜੇ ਸਵਾ ਕੇ ਉਥੋਂ ਦਰਵਾਜ਼ੇ ਕੋਲ ਪਹ ਉਹ ਦਰਵਾਜ਼ੇ ਤੇ ਉਹਨਾਂ ਨੂੰ ਕਹਿੰਦਾ ਵੀ ਆਹ ਤੇਰੀ ਪਤਨੀ ਐ ਆਹ ਤੇਰੀ ਪਤਨੀ ਐ ਮੇਰੀ ਪਤਨੀ ਐ ਤੇ ਕਹਿੰਦੇ ਆਹਾ ਸੋਨਾ ਉਹ ਕਹਿੰਦੇ ਇਹ ਆਪਣਾ ਹੋਣਾ ਇਹ ਆਪਣਾ ਸੋਨਾ ਐ ਤੇ ਸੁਨੇਰੀ ਬਲਬਲ ਲੈ ਕੇ ਆਪਾਂ ਆਪਣੇ ਪਹਿਲਾਂ ਆਪਣੇ ਬਾਤ ਕੋਲੇ ਜਾਵਾਂਗੇ ਰਸਤੇ ਦੇ ਵਿੱਚ ਕਹਾਣੀ ਇੱਥੇ ਨਹੀਂ ਮੁੱਕਦੀ ਹੁਣ ਤੁਹਾਨੂੰ ਪਤਾ ਹੀ ਐ ਕਿ ਬੰਦਾ ਐਸੀ ਛੇ ਐ ਵੀ ਉਹਦੇ ਅੰਦਰ ਲਾਲਚ ਆਈ ਜਾਂਦਾ ਐ ਰਸਤੇ ਜਦੋਂ ਤਿੰਨੇ ਭਰਾ ਆ ਰਹੇ ਹੁੰਦੇ ਆ ਤੇ ਦੋ ਭਰਾਵਾਂ 'ਚ ਕੋਈ ਗੱਟਮਟ ਹੋ ਜਾਂਦੀ ਐ ਖੂਹ ਆਉਂਦਾ ਬਹੁਤ ਵੱਡਾ ਤੇ ਖੂਹ ਕੋਲੇ ਆ ਕੇ ਕਹਿੰਦੇ ਆਪਣੇ ਭਾਈ ਨੂੰ ਕਹਿੰਦੇ ਆ ਅਲਾਦੀਨ ਨੂੰ ਕਹਿੰਦੇ ਆ ਕਹਿੰਦੇ ਯਾਰ ਪਿਆਸ ਬਹੁਤ ਲੱਗੀ ਐ ਤੇ ਅਸੀਂ ਜੌਣਿਆਂ ਚ ਤੇਰੇ ਹੱਥਾਂ ਦਾ ਪਾਣੀ ਪੀ ਗਏ ਆ ਜਾ ਉਹ ਕਹਿੰਦਾ ਕੋਈ ਗੱਲ ਨਹੀਂ ਯਾਰ ਤੁਸੀਂ ਮੇਰੇ ਵੱਡੇ ਭਰਾ ਹਾਂ ਮੈਂ ਤੁਹਾਡੀ ਮਤਲਬ ਮੇਰੀ ਥੋੜੀ ਸੇਵਾ ਕਰਨੀ ਬਣਦੀ ਹੈ ਜਦੋਂ ਖੋਜ ਉਤਰਨ ਲੱਗਦਾ ਤਾਂ ਉਹਦੀ ਪਤਨੀ ਉਹਨੂੰ ਕਹਿੰਦੀ ਵੀ ਤੇਰੇ ਭਰਾਵਾਂ ਤੇ ਮੈਨੂੰ ਸ਼ੱਕ ਹੈ ਬੰਦੇ ਬਹੁਤ ਮੈਨੂੰ ਮੈਨੂੰ ਇਹਨਾਂ ਦੀ ਅੱਖਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਵੀ ਇਹ ਪਿਆਰ ਚ ਨਹੀਂ ਹੈਗੇ ਲਾਲਚ ਚੋਂ ਬੋਲ ਰਹੇ ਹੈ ਉਹ ਕਹਿੰਦਾ ਨਹੀਂ ਚਾਹੇ ਕਿਵੇਂ ਹੈ ਮੇਰੇ ਭਰਾਵਾਂ ਨੇ ਹੁਕਮ ਦਿੱਤਾ ਮੈਂ ਇਹਨਾਂ ਦੀ ਆਗਿਆ ਦਾ ਪਾਲਣ ਕਰਾਂਗਾ ਉਹ ਕਹਿੰਦੀ ਚੱਲ ਐਂ ਕਰ ਕਰ ਜੇ ਤੂੰ ਜਾ ਹੀ ਰਿਹਾ ਹੈਂ ਵੀ ਪਤਾ ਨਹੀਂ ਹੁਣ ਤੇਰੇ ਨਾਲ ਖੋਜ ਕੀ ਵੀ ਤੂੰ ਵੀ ਤੂੰ ਐਂ ਕਰ ਮੇਰਾ ਤਾਂ ਮੈਂ ਸਮਝਾਂਗੀ ਤੂੰ ਜਿਉਂਦਾ ਹੈ ਤੇ ਜੇ ਨਾ ਮੁੜੇ ਤਾਂ ਮੈਂ ਸਮਝਾਂਗੀ ਵੀ ਤੂੰ ਦੁਨੀਆਂ ਦੇ ਵਿੱਚ ਇਸ ਜਹਾਨ 'ਚ ਨਹੀਂ ਹੈਗਾ ਚਲੋ ਜੀ ਉਹ ਖੂਹ ਦੇ ਵਿੱਚ ਉਤਰਦਾ ਹੈ ਤੇ ਖੂਹ ਇੰਨਾ ਗਹਿਰਾ ਹੁੰਦਾ ਹੈ ਤੇ ਉਹ ਖੂਹ 'ਚੋਂ ਨਿਕਲ ਨਹੀਂ ਪਾਉਂਦਾ ਤੇ ਦੂਜੇ ਭਰਾ ਆਪਦੇ ਵੱਲੋਂ ਝੂਠੀਆਂ-ਚਾਠੀਆਂ ਆਵਾਜ਼ਾਂ ਮਾਰਦੇ ਆ ਤੇ ਉਹ ਵਾਪਸ ਆਪਦੇ ਪਿਓ ਕੋਲ ਆਉਂਦੇ ਆ ਰਾਜੇ ਨੂੰ ਕਹਿੰਦੇ ਆ ਵੀ ਦੇਖ ਬਾਪੂ ਅਸੀਂ ਸੁਨਹਿਰੀ ਬੁੱਲਵਲ ਅਸੀਂ ਦੋਵੇਂ ਭਾਈ ਲੈ ਕੇ ਆਏ ਆ ਉਹ ਪਤਨੀ ਬਥੇਰਾ ਕਹਿੰਦੀ ਆ ਉਹਦੀ ਕਿੰਨੀ ਸੁਣਨੀ ਆ ਉਹ ਕਹਿੰਦੇ ਵੀ ਜੇ ਤੂੰ ਆਪਣੀ ਜਾਨ ਬਖਸ਼ੀ ਚਾਹਣੀ ਆ ਤਾਂ ਚੁੱਪ ਕਰ ਜਾ ਨਹੀਂ ਤਾਂ ਤੈਨੂੰ ਮਾਰ ਦਾਂਗੇ ਅਸੀਂ ਉਹਨੂੰ ਉਮੀਦ ਹੁੰਦੀ ਹੈ ਵੀ ਅਲਾਦੀਨ ਕਦੇ ਮਿਲੂਗਾ ਉਹ ਚੁੱਪ ਕਰਕੇ ਇਹ ਸਹਿਣ ਕਰ ਲੈਂਦੀ ਹੈ ਤਾਂ ਉਹ ਮਹਿਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਹੁਣ ਉਹ ਬੁਲਬੁਲ ਨੂੰ ਬਾਗ ਚ ਲੈ ਕੇ ਜਾਂਦੇ ਆ ਤੇ ਬਾਦਸ਼ਾਹ ਕਹਿੰਦਾ ਵੀ ਬੁਲਬੁਲ ਨੂੰ ਕਹੋ ਵੀ ਗਾਏਗੀ ਤੇ ਜਦੋਂ ਬੁਲਬੁਲ ਗਾਉਗੀ ਤਾਂ ਬਾਗ ਹਰਾ ਹੋ ਜਾਊਗਾ ਹੁਣ ਬਥੇਰਾ ਬੁਲਬੁਲ ਨੂੰ ਕਹਿੰਦੇ ਆ ਬੁਲਬੁਲ ਕਿੱਥੋਂ ਗਾਵੇ ਹੁਣ ਤਾਂ ਉਹ ਬਾਗ ਸੁੱਕਾ ਰਹਿ ਜਾਂਦਾ ਤਾਂ ਉਹ ਬਾਦਸ਼ਾਹ ਨਿਰਾਸ਼ ਉਦਾਸ ਹੋ ਜਾਂਦਾ ਹੈ ਚਲੋ ਜੀ ਹੁਣ ਇੱਥੇ ਕਹਾਣੀ ਨਹੀਂ ਮੁੱਕਦੀ ਉਧਰੋਂ ਅਲਾਦੀਨ ਖੋਜ ਪਿਆ ਹੁੰਦਾ ਹੁਣ ਹੁਣ ਅਲਾਦੀਨ ਖੂ ਦੇ ਵਿੱਚ ਬਥੇਰਾ ਮੱਥਾ ਮਾਰਦਾ ਹੈਗਾ ਨਿਕਲਿਆ ਨਹੀਂ ਜਾਂਦਾ ਤੇ ਕਿ ਉਹ ਖੂਹ ਦੇ ਵਿੱਚ ਜਦੋਂ ਬਾਲਟੀ ਲਮਕਾਉਂਦੇ ਆ ਤਾਂ ਇਹ ਅੰਦਰੋਂ ਆਵਾਜ਼ਾਂ ਮਾਰਦਾ ਹੈ ਉਹ ਬਾਲਟੀ ਨੂੰ ਹੱਥ ਪਾ ਕੇ ਬੰਨੇ ਵੀ ਰਸੇ ਨੂੰ ਹੱਥ ਪਾ ਅਲਾਦੀਨ ਨੂੰ ਬਾਹਰ ਕੱਢ ਲੈਂਦੇ ਆ ਅਲਾਦੀਨ ਬਾਹਰ ਆ ਕੇ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਵੀ ਮੇਰੇ ਨਾਲ ਇਦਾਂ ਹੋਇਆ ਤੇ ਉਹ ਕਹਿੰਦੇ ਵੀ ਚੱਲ ਠੀਕ ਹੈ ਅਸੀਂ ਤੈਨੂੰ ਬਾਦਸ਼ਾਹ ਦੇ ਦਰਬਾਰ ਤੇਰੇ ਬਾਪ ਦੇ ਕੋਲ ਲੈ ਜਾਂਦੇ ਆ ਤੇ ਉਹ ਕਹਿੰਦਾ ਨਹੀਂ ਅਜੇ ਵਕਤ ਨਹੀਂ ਆਇਆ ਮੈਂ ਇਸ ਤਰ੍ਹਾਂ ਮਤਲਬ ਮੈਂ ਸਿੱਧ ਨਹੀਂ ਕਰ ਪਾਉਂਗਾ ਮੈਂ ਉਹਦਾ ਮੁੰਡਾ ਹੈਗਾ ਮੇਰਾ ਹੁਲਿਆ ਬਹੁਤ ਬਦਲ ਗਿਆ ਹੁਣ ਕਹਿੰਦਾ ਵੀ ਇਹਦੇ ਲਈ ਮੈਨੂੰ ਇੰਤਜ਼ਾਰ ਕਰਨਾ ਪਊਗਾ ਉਹ ਕੀ ਕਰਦਾ ਇੱਕ ਉਸੇ ਆਪਣੇ ਬਾਪ ਦੇ ਰਾਜ ਦੇ ਜਿਹੜ ਕੁਝ ਦਿਨਾਂ ਬਾਅਦ ਉੱਥੇ ਇੱਕ ਸਿਪਾਹੀ ਆਉਂਦੇ ਆ ਸਿਪਾਹੀ ਇਲਾਕੇ ਦੇ ਵਿੱਚ ਐਲਾਨ ਕਰ ਰਹੇ ਆ ਵੀ ਕੋਈ ਬੰਦਾ ਇਸ ਦਸਤਾਨੇ ਨਾਲ ਦਾ ਜੇ ਕੋਈ ਦਸਤਾਨਾ ਬਣਾ ਸਕਦਾ ਹੈ ਰਾਜੇ ਦੀ ਨੂੰਹ ਦਾ ਇੱਕ ਦਸਤਾਨਾ ਗਵਾਚ ਗਿਆ ਉਹ ਚਾਹੁੰਦੀ ਹੈ ਵੀ ਮੇਰੇ ਇਸ ਦਸਤਾਨੇ ਦੇ ਨਾਲ ਦਾ ਕੋਈ ਦਸਤਾਨਾ ਸਿਉਂ ਦੇਵੇ ਜਿਹੜਾ ਵੀ ਦਰਜੀ ਇਹ ਦਸਤਾਨਾ ਸਿਉਂਦੂਗਾ ਉਹਨੂੰ 500 ਸੋਨੇ ਦੀਆਂ ਮੋਹਰਾਂ ਇਨਾਮ ਚ ਮਿਲਣਗੀਆਂ ਅਲਾਦੀਨ ਸਮਝ ਜਾਂਦਾ ਵੀ ਮਤਲਬ ਇਸ਼ਾਰਾ ਮੇਰੀ ਪਤਨੀ ਵੱਲੋਂ ਆਇਆ ਮੈਨੂੰ ਲੱਭ ਰਹੀ ਹੈ ਉਹ ਕੀ ਕਰਦਾ ਇੱਕ ਦਰਜੀ ਦੀ ਸ਼ਗਿਰਦੀ ਕਰਦਾ ਹੈ ਦਰਜੀ ਨੂੰ ਕਹਿੰਦਾ ਮੈਨੂੰ ਆਪਣਾ ਸ਼ਗਿਰਦ ਬਣਾ ਲੈ ਉਹ ਕਹਿੰਦਾ ਆ ਜਾ ਭਾਈ ਅਗਲੇ ਦਿਨ ਸਪਾਹੀ ਕੁਦਰਤੀ ਉਸ ਦਰਜੀ ਕੋਲੇ ਆ ਜਾਂਦੇ ਐ ਦਰਜੀ ਨੂੰ ਕਹਿੰਦੇ ਵੀ ਆਹ ਦਸਤਾਨੇ ਨਾਲ ਦਾ ਦਸਤਾਨਾ ਬਣਾ ਸਕਦਾ। ਉਹ ਬਜ਼ੁਰਗ ਹੁੰਦਾ ਕਹਿੰਦਾ ਜੀ ਮੇਰੇ ਕੋਲ ਇੰਨੀ ਮਹਾਰਤ ਨਹੀਂ ਵੀ ਇੰਨਾ ਖੂਬਸੂਰਤ ਦਸਤਾਨਾ ਖੂਬੂ ਬਣਾ ਸਕਦਾ ਹੁਣਾ। ਤੇ ਸ਼ਾਗਿਰਦ ਅਲਾਦੀਨ ਕਹਿੰਦਾ ਵੀ ਮੈਂ ਬਣਾ ਸਕਦਾ। ਉਸ ਉਸਤਾਦ ਕਹਿੰਦਾ ਯਾਰ ਇੱਕ ਦਿਨ ਹੋਇਆ ਤੂੰ ਇੰਨੀ ਛੇਤੀ ਕਿਵੇਂ ਬਣਾ ਦੇਗਾ? ਉਹ ਕਹਿੰਦਾ ਜੀ ਇਹ ਮੇਰਾ ਕੰਮ ਹੈ। ਤਾਂ ਕਹਾਣੀ ਇਹ ਕਹਿੰਦੀ ਹੈ ਵੀ ਉਹ ਉਸਤਾਦ ਕਹਿੰਦਾ ਵੀ ਤੂੰ ਕਿਵੇਂ ਬਣਾਏਂਗਾ? ਕਹਿੰਦਾ ਤੂੰ ਬਸ ਇੰਨਾ ਕਰ ਮੈਨੂੰ 5 ਕਿਲੋ ਫਲੀਆਂ ਲਿਆ ਦੇ। ਮੈਂ ਫਲੀਆਂ ਖਾਊਂਗਾ ਤੇ ਮੈਂ ਇਹ ਦਸਤਾਨਾ ਬਣਾ ਦੂੰ ਮਾਲਾ ਕੰਨ ਜੀ ਫਲੀਆਂ ਖਾਣ ਨਾਲ ਦਸਤਾਨਾ ਬਣਾਦਾ ਮੈਂ ਤਾਂ ਇਹਨੂੰ ਲਿਆ ਦੇਣਾ ਉਹ ਜਦੋਂ ਬਾਜ਼ਾਰ ਜਾਂਦਾ ਉਹ 5 ਕਿਲੋ ਦੀ بجائے 4 ਕਿਲੋ ਫਲੀਆਂ ਲੈ ਆਉਂਦਾ ਉਹਨੂੰ ਐ ਆਉਂਦਾ ਵੀ ਚੱਲ ਜਿਹੜਾ ਬੰਦਾ 5 ਕਿਲੋ ਨਾਲ ਬਣਾ ਸਕਦਾ 4 ਕਿਲੋ ਨਾਲ ਵੀ ਬਣਾ ਦਿੰਦਾ ਤੇ ਉਹ ਉਹਨੂੰ 4 ਕਿਲੋ ਫਲੀਆਂ ਲੈ ਆਂਦਾ ਤੇ ਸਵੇਰੇ ਸਿਪਾਹੀ ਆਉਂਦੇ ਆ ਉਹ ਕਹਿੰਦੇ ਜੀ ਆਹ ਲਓ ਤੁਹਾਡਾ ਦਸਤਾਨਾ ਤਿਆਰ ਹੈ ਉਹ दंग ਰਹਿ ਜਾਂਦੀ ਹੈ ਸਿਪਾਹੀ ਕਹਿੰਦੇ ਕਮਾਲ ਹੈ ਯਾਰ ਇਹ ਦਸਤਾਨਾ ਤੋਂ ਬੜਾ ਕਮਾਲ ਦਾ ਬਣਾਤਾ ਹੈ ਤਾਂ ਬਿਲਕੁਲ ਹੀ ਮੈਚ ਕਰਦਾ ਹੈ ਤਾਂ ਉਹ ਕਹਿੰਦੇ ਚੱਲ ਵੀ ਰਾਜੇ ਦੇ ਦਰਬਾਰ ਚਲੀਏ ਰਾਜੇ ਦੇ ਦਰਬਾਰ ਉਹਨੂੰ ਜਦੋਂ ਲੈ ਜਾਂਦੇ ਆ ਤੇ ਰਾਜੇ ਦੇ ਦ हां हां ਕਹਿੰਦੀ ਇਹੀ ਦਸਤਾਨਾ ਹੈ ਦਸਤਾਨਾ ਇਹੀ ਹੈ ਤੇ ਉਹ ਅਲਾਦੀਨ ਨੂੰ ਜਦੋਂ ਪਛਾਣ ਲੈਂਦੀ ਹੈ ਅਲਾਦੀਨ ਅੱਖ ਨਾਲ ਇਸ਼ਾਰਾ ਕਰ ਦਿੰਦਾ ਵੀ ਅਜੇ ਮੌਕਾ ਨਹੀਂ ਆਇਆ ਚਲੋ ਜੀ ਰਾਜਾ ਨੂੰ 500 ਮੋਹਰਾ ਇਨਾਮ ਦਿੰਦਾ ਹੈ ਉਹ ਵਾਪਸ ਆ ਕੇ ਦਰਜੀ ਨੂੰ ਕਹਿੰਦਾ ਵੀ ਆ ਚੱਕ ਭਰਾਵਾ ਆਹ ਤੇਰਾ ਇਨਾਮ ਹੈ ਤੂੰ ਮੈਨੂੰ ਆਪਣੇ ਘਰ ਚ ਬਣਾ ਦਿੱਤੀ ਤੇ ਇਹ ਤੇਰਾ ਕੰਮ ਹੋ ਗਿਆ ਤੇ ਹੁਣ ਮੈਨੂੰ ਜਾਣਾ ਪੈਣਾ ਹੈ ਚਲੋ ਜੀ ਉਹ ਥੋੜੇ ਦਿਨ ਬਾਅਦ ਇੱਕ ਮੋਚੀ ਦੀ ਸ਼ਗਿਰਦੀ ਕਰ ਲੈਂਦਾ ਇਦਾਂ ਹੀ ਦੁਬਾਰਾ ਫਿਰ ਉਹ ਕਹਿੰਦੇ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ ਉਹ ਪਤਨੀ ਫੇਰ ਦੁਬਾਰਾ ਸੁਨੇਹਾ ਭੇਜਦੀ ਹੈ ਕਿਸੇ ਢੰਗ ਨਾਲ ਵੀ ਅਲਾਦੀਨ ਘਰੇ ਆ ਜਾ ਤਾਂ ਉਹਦੇ ਕੋਲ ਇਹੀ ਤਰੀਕਾ ਹੁੰਦਾ ਵੀ ਉਹ ਕਹਿੰਦੀ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ ਉਹ ਇਦਾਂ ਹੀ ਮੋਚੀ ਦਾ ਸ਼ਗਿਰਦ ਬਣਾਉਂਦਾ ਬਣ ਜਾਂਦਾ ਤੇ ਮੋਚੀ ਅ ਮਤਲਬ ਮੋਚੀ ਕੋਲੇ ਜਦੋਂ ਆਉਂਦੇ ਆ ਉਹਦੇ ਬਾਦਸ਼ਾਹ ਦੇ ਸਿਪਾਹੀ ਤੇ ਮੋਚੀ ਕਹਿੰਦਾ ਵੀ ਮੈਂ ਬਣਾ ਨਹੀਂ ਸਕਦਾ ਅਲਾਦੀਨ ਕਹਿੰਦਾ ਜੀ ਮੇਰੇ ਤਾਂ ਇਹ ਚੁਟਕੀ ਦਾ ਕੰਮ ਹੈ ਤਾਂ ਉਹਨੂੰ ਕਹਿੰਦਾ ਵੀ ਐ ਕਰ ਮੇਰੇ ਆਸਤੇ ਫਲ ਕਹਿੰਦਾ ਫਲੀਆਂ ਦਾ ਕੀ ਰਾਜ ਹੈ ਕਹਿੰਦਾ ਬਸ ਤੂੰ ਮੈਨੂੰ ਐਂ ਕਰ ਵੀ 5 ਕਿਲੋ ਫਲੀਆਂ ਲਿਆ ਦੇ ਤੇ ਮੈਂ ਖਾ ਕੇ ਸਵੇਰੇ ਉਹਦੀ ਜੁੱਤੀ ਬਣਾ ਦੂੰਗਾ ਚਲੋ ਜੀ ਫਲੀਆਂ ਲਿਆਉਂਦਾ ਹੈ ਇਹ ਵੀ ਫਲੀਆਂ ਘੱਟ ਲਿਆਉਂਦਾ ਹੈ 4 ਕਿਲੋ ਫਲੀਆਂ ਲਿਆਉਂਦਾ ਹੈ ਸਵੇਰੇ ਜੁੱਤੀ ਬਣਾਉਂਦਾ ਹੈ ਤੇ ਹੁਣ ਇਹਦੇ ਕੋਲ ਇੱਕ ਬਹਾਨਾ ਹੁੰਦਾ ਦਰਜੀ ਨੂੰ ਵੀ ਇਹੀ ਕਹਿ ਕੇ ਆਉਂਦਾ ਵੀ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ ਤੂੰ 5 ਕਿਲੋ ਫਲੀਆਂ ਸੀ ਜਿਹੜੀਆਂ ਕਿਹਾ ਸੀ ਤੂੰ ਮੈਨੂੰ 4 ਕਿਲੋ ਖਵਾਈਆਂ ਨੇ ਦਸਤਾਨਾ ਉਹਨਾਂ ਖੂਬਸੂਰਤ ਨਹੀਂ ਬਣਿਆ ਨਹੀਂ ਤਾਂ ਇਨਾਮ ਹੋਰ ਮਿਲ ਜਾਣਾ ਸੀ ਇਸ ਕਰਕੇ ਮੈਂ ਤੇਰੀ ਸ਼ਗਿਰਦੀ ਛੱਡਦਾ ਮੋਚੀ ਨੂੰ ਵੀ ਕਹਿੰਦਾ ਵੀ ਤੂੰ ਭਰਾਵਾ ਫਲੀਆਂ ਘੱਟ ਦਿੱਤੀਆਂ ਸੀ ਇਸ ਕਰਕੇ ਮੈਂ ਹੁਣ ਤੇਰਾ ਸ਼ਗਿਰਦ ਨਹੀਂ ਹੈਗਾ ਮੈਂ ਜੁੱਤੀ ਲੈ ਕੇ ਚੱਲੇ ਆ ਤੇ ਇਸ ਤੋਂ ਬਾਅਦ ਜਿਹੜਾ ਤੇਰਾ ਨਾਮ ਹੈ ਤੇਰੇ ਹਵਾਲੇ ਕਰਕੇ ਮੈਂ ਤੇਰੀ ਸ਼ਗਿਰਦੀ ਛੱਡ ਦੇਣੀ ਹੈ ਚਲੋ ਜੀ ਰਾਜੇ ਦੇ ਦਰਬਾਰ 'ਚ ਜਾਂਦਾ ਜੁੱਤੀ ਮੈਚ ਕਰ ਜਾਂਦੀ ਹੈ ਤੇ ਪਤਨੀ ਨੂੰ ਪਛਾਣ ਲੈਂਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਹੁਣ ਮੇਰੇ ਕੋਲੇ ਵਾਪਸ ਆ ਜਾ ਮੈਂ ਦੱਸ ਦੇਣੀ ਆ ਰਾਜੇ ਨੂੰ ਉਹ ਕਹਿੰਦਾ ਨਹੀਂ ਅਜੇ ਮੌਕਾ ਨਹੀਂ ਆਇਆ ਅਜੇ ਵਕਤ ਲੱਗੂਗਾ ਤੂੰ ਇਹ ਜੁੱਤੀ ਰੱਖ ਮੈਂ ਜਾਉਣਾ ਤੇ ਉਹਨੂੰ ਇਹਨਾਂ ਪਤਾ ਲੱਗਿਆ ਕਾਫੀ ਹੈ ਹੁਣ ਕੀ ਹੁੰਦਾ ਹੈ ਦੂਸਰਾ ਰਾਜਾ ਜਦੋਂ ਉਹਨੂੰ ਪਤਾ ਲੱਗ ਜਾਂਦਾ ਸਮੁੰਦਰ ਦੇ ਪਾਰ ਵਾਲੇ ਨੂੰ ਵੀ ਮੇਰੀ ਗੁਲਬੁਲ ਚੋਰੀ ਕੀਤੀ ਹੈਗੀ ਹੈ ਉਸ ਰਾਜੇ ਦੇ ਕਿਸੇ ਰਾਜਕੁਮਾਰ ਨੇ ਉਹ ਫੌਜਾਂ ਲੈ ਕੇ ਘੇਰਾ ਪਾ ਲੈਂਦਾ ਤੇ ਉਹਦੀਆਂ ਫੌਜਾਂ ਹਾਹਾਕਾਰ ਮਚਾ ਦਿੰਦੀਆਂ ਨੇ ਉਹ ਕਹਿੰਦੀਆਂ ਨੇ ਵੀ ਜੇ ਕੋਈ ਸਾਡਾ ਰਾਜੇ ਦਾ ਰਾਜਕੁਮਾਰ ਸਾਹਮਣੇ ਆ ਕੇ ਪੇਸ਼ ਹੋ ਜਾਈ ਤੇ ਉਹ ਬਾਦਸ਼ਾਹ ਨੂੰ ਇਹ ਦੱਸ ਦੇਵੇ ਵੀ ਉਹਨੇ ਬੁਲਬੁਲ ਚੋਰੀ ਕਿਵੇਂ ਕੀਤੀ ਹੈ ਤਾਂ ਇਹ ਫੌਜਾਂ ਥੋੜੇ ਦੇਸ਼ ਦਾ ਖੜਾ ਛੱਡਣਗੀਆਂ ਨਹੀਂ ਤਾਂ ਬਰਬਾਦ ਕਰ ਦੇਣਗੀਆਂ ਸਾਰਾ ਕੁਝ ਚਲੋ ਜੀ ਇਹ ਇੰਤਜ਼ਾਰ ਕਰਦਾ ਇਹ ਹੁਣ ਆਪਦੇ ਜਾਂਦਾ ਹੈ ਰਾਜੇ ਨੂੰ ਇਹ ਗੱਲ ਕਹਿਣਾ ਵੀ ਮੈਂ ਪੇਸ਼ ਹੋ ਜਾਣਾ ਉਦੋਂ ਪਹਿਨੇ ਇਹਦਾ ਵੱਡਾ ਭਾਈ ਰਾਹ ਚ ਮਿਲ ਜਾਂਦਾ ਹੈ ਤਾਂ ਵੱਡੇ ਭਾਈ ਨੂੰ ਕਹਿੰਦਾ ਵੀ ਤੂੰ ਕਿੱਧਰ ਚੱਲੇ ਆ ਉਹ ਕਹਿੰਦਾ ਵੀ ਮੈਂ ਉਹਨੂੰ ਦੱਸਣ ਚੱਲੇ ਆ ਬਾਦਸ਼ਾਹ ਨੂੰ ਦੂਜੇ ਨੂੰ ਕਿ ਮੈਂ ਬੋਲਬੋਲ ਚੋਰੀ ਕੀਤੀ ਹੈ ਕਹਿੰਦਾ ਭਰਾਵਾ ਜਾ ਫਿਰ ਇਹ ਹੁਣ ਜਦੋਂ ਦੂਜੇ ਬਾਦਸ਼ਾਹ ਕੋਲੇ ਜਾਂਦਾ ਵੀ ਮੈਂ ਬੋਲਬੋਲ ਚੋਰੀ ਕੀਤੀ ਹੈ ਉਹ ਕਹਿੰਦਾ ਵੀ ਕਿਵੇਂ ਚੋਰੀ ਕੀਤੀ ਹੈ ਉਹ ਕਹਿੰਦਾ ਮੈਂ ਰੁੱਖ ਤੇ ਚੜ ਕੇ ਚੋਰੀ ਕੀਤੀ ਸੀ ਉਹ ਕਹਿੰਦਾ ਝੂਠ ਬੋਲ ਰਿਹਾ ਹੈ ਵਾਪਸ ਚਲਾ ਜਾ ਇਦਾਂ ਹੀ ਦੂਜਾ ਮੁੰਡਾ ਵਿਚਾਲੜਾ ਜਾਂਦਾ ਹੈ ਵਿਚਾਲੜਾ ਕਹਿੰਦਾ ਜੀ ਉੱਡਦੇ ਪਰਿੰਦੇ ਦੇਖੇ ਸੀ ਮੈਂ ਉਹਨਾਂ 'ਚੋਂ ਉੱਡਦੀ ਬੁਲਬੁਲ ਫੜ ਲਈ ਉਹ ਕਹਿੰਦਾ ਝੂਠ ਬੋਲਦਾ ਉਹ ਕਹਿੰਦਾ ਸਹੀ ਬੰਦਾ ਪੇਸ਼ ਕਰ ਦੋ ਨਹੀਂ ਤਾਂ ਦੇਸ਼ ਬਰਬਾਦ ਕਰ ਦੂੰਗਾ ਇਹ ਆਪਦੇ ਬਾਪ ਕੋਲੇ ਜਾਂਦਾ ਕਹਿੰਦਾ ਵੀ ਮੈਂ ਅਸਲ ਦੇ ਵਿੱਚ ਅਲਾਦੀਨ ਹਾਂ ਤੇ ਮੈਂ ਹੀ ਵਾਪਸ ਲੈ ਕੇ ਆ ਸਕਦਾ ਮੈਂ ਹੀ ਮਨਾ ਕੇ ਉਹਨੂੰ ਵਾਪਸ ਭੇਜ ਸਕਦਾ ਨਹੀਂ ਤਾਂ ਕਹਿਰ ਹੋ ਜਾਊਗਾ ਤੇ ਉਹ ਕਹਿੰਦਾ ਮੈਂ ਕਿਵੇਂ ਮੰਨਾਂ ਵੀ ਤੂੰ ਮੇਰਾ ਪੁੱਤ ਹੈ ਕਹਿੰਦਾ ਬਸ ਤੂੰ ਇੱਕ ਕੰਮ ਕਰ ਮੈਨੂੰ ਮੇਰਾ ਘੋੜਾ ਦੇ ਦੇ ਤੇ ਮੈਂ ਬੁਲਬੁਲ ਬੋਲਣ ਵੀ ਲਾਊਂਗਾ ਤੇ ਬਾਗ ਹਰਾ ਵੀ ਕਰੂੰਗਾ ਪਰ ਇੱਕ ਸ਼ਰਤ ਹੈ ਤੂੰ ਮੈਨੂੰ 3 ਘੰਟੇ ਦਾ ਦੇ ਲਈ ਇਹ ਆਪਣੀ ਜਿਹੜਾ ਰਾਜ ਭਾਗ ਦੀਆਂ ਜਿਹੜੀਆਂ ਤੇਰੇ ਕੋਲੇ ਪਾਵਰਾਂ ਨੇ ਉਹ ਮੈਨੂੰ ਦੇ ਦੇ ਤਿੰਨ ਘੰਟੇ ਰਾਜ ਭਾਗ ਤੇ ਮੈਂ ਰਾਜਾ ਬਣੂਗਾ ਕਹਿੰਦਾ ਚੱਲ ਠੀਕ ਹੈ ਜਾ ਇਹ ਦੂਜੇ ਬਾਦਸ਼ਾਹ ਕੋਲੇ ਜਾਂਦਾ ਉਹਨੂੰ ਦੱਸਦਾ ਵੀ ਮੈਂ ਕਿਵੇਂ ਕਿਵੇਂ ਬੁਲਬੁਲ ਚੋਰੀ ਕੀਤੀ ਹੈ ਉਹ ਕਹਿੰਦਾ ਵੀ ਤੇਰੇ ਕੋਲੇ ਨਿਸ਼ਾਨੀ ਕੀ ਹੈ ਚੱਲ ਜੇ ਮੈਂ ਮੰਨ ਵੀ ਲਵਾਂ ਤੂੰ ਚੋਰੀ ਕੀਤੀ ਹੈ ਕਹਾਣੀ ਤੇਰੀ ਸੱਚੀ ਹੈ ਉਹ ਉਹਨੂੰ ਝੋਲੇ ਚੋਂ ਕੱਢ ਕੇ ਉਹਦੇ ਜਿਹੜੇ ਦੰਤਾਂ ਦੇ ਨੱਕ ਕਰਨ ਬੁਲ ਵੱਡੇ ਸੀ ਕਹਿੰਦਾ ਆ ਦੇਖੋ ਮੈਂ ਆਹ ਜਿਹੜੀਆਂ ਦੁਸ਼ਵਾਰੀਆਂ ਪਾਰ ਕੀਤੀਆਂ ਨੇ ਬਾਦਸ਼ਾਹ ਕਹਿੰਦਾ ਕੀ ਬਾਤ ਆ ਯਾਰ ਤੂੰ ਹੀ ਸੂਰਮਾ ਹੈ ਜਾ ਤੈ ਚਲੋ ਜੀ ਉਹ ਫੌਜਾਂ ਵਾਪਸ ਲੈ ਜਾਂਦਾ ਹੈ ਤੇ ਇਹ ਇਹ ਆਪਣੇ ਫਾਦਰ ਕੋਲੇ ਵਾਪਸ ਆ ਕੇ ਬੁਲਬੁਲ ਨੂੰ ਕਹਿੰਦਾ ਬਾਗ ਚ ਜਾ ਕੇ ਕਹਿੰਦਾ ਵੀ ਬੁਲਬੁਲ गा ਬੁਲਬੁਲ ਗਾਉਂਦੀ ਹੈ ਤੇ ਬਾਗ ਹਰਾ ਭਰਾ ਹੋ ਜਾਂਦਾ ਹੈ ਹੁਣ ਬਾਦਸ਼ਾਹ ਨੂੰ ਕਹਿੰਦਾ ਵੀ ਮੈਨੂੰ 3 ਘੰਟੇ ਦਾ ਵਕਤ ਕਿਹਾ ਸੀ ਤੁਸੀਂ ਉਹ ਮੇਰੇ 3 ਘੰਟੇ ਮੈਨੂੰ ਤਖਤ ਤੇ ਬਿਠਾਓ ਬਾਦਸ਼ਾਹ ਨੂੰ ਤਖਤ ਤੇ ਬਿਠਾਉਂਦਾ ਹੈ ਉਹ ਕਹਿੰਦਾ ਵੀ ਦੋਵੇਂ ਭਾਈਆਂ ਨੂੰ ਸੱਦ ਲੈਂਦਾ ਮੇਰੀ ਕਹਿੰਦਾ ਵੀ ਗੱਲ ਸੁਣ ਲਓ ਸੱਚ-ਸੱਚ ਦੱਸ ਦੋ ਵੀ ਤੁਸੀਂ ਕੀ ਕੀ ਕਰਦੂਤ ਕੀਤੀ ਹੈ ਨਹੀਂ ਤਾਂ ਮੈਂ ਤੁਹਾਡਾ ਸਿਰ ਕਲਮ ਕਰ ਦੂੰਗਾ ਉਹ ਦੋਵੇਂ ਪਰ ਆ ਡਰਦੇ ਦੱਸ ਦਿੰਦੇ ਵੀ ਅਸੀਂ ਕਿਵੇਂ ਕਿਵੇਂ ਲਾਲਚ ਕੀਤਾ ਕਿਵੇਂ ਕਿਵੇਂ ਇਹਨੂੰ ਖੋਜ ਸਟਿਆ ਉਹ ਸਾਰੀਆਂ ਆਪਦੀਆਂ ਜਿਹੜੀਆਂ ਖਾਮੀਆਂ ਦੱਸ ਦਿੰਦੇ ਆ ਵੀ ਅਸੀਂ ਕੀ ਕੀ ਗਲਤੀਆਂ ਕੀਤੀਆਂ ਤਾਂ ਉਹਦਾ ਫਾਦਰ ਕਹਿੰਦਾ ਵੀ ਵੀ ਤੂੰ ਜੋ ਚਾਹੇਗਾ ਇਹਨਾਂ ਨੂੰ ਸਜ਼ਾ ਦੇ ਚਾਹੇ ਮਾਰ ਦੇ ਆਪਦੇ ਭਾਈਆਂ ਨੂੰ ਉਹ ਕਹਿੰਦਾ ਨਹੀਂ ਮੈਂ ਭਾਈ ਆ ਮੈਂ ਕਾਤਲ ਨਹੀਂ ਹੈਗਾ ਇਹਨਾਂ ਦੇ ਮਨ 'ਚ ਲੋਭ ਆਇਆ ਸੀ ਇਹਨਾਂ ਨੇ ਮੈਨੂੰ ਮਾਰਨਾ ਵੀ ਚਾਹਿਆ ਖੋਜ ਵੀ ਸੱਟਣਾ ਚਾਹਿਆ ਪਰ ਮੈਂ ਭਾਈ ਆ ਮੈਂ ਇਹਨਾਂ ਨੂੰ ਮਾਰ ਨਹੀਂ ਸਕਦਾ ਮੈਂ ਕਹਿੰਦਾ ਮੈਂ ਇਹਨਾਂ ਦੇ ਭਾਈ ਹੋਣ ਦੀ ਕਦਰ ਕਰਦਾ ਪਰ ਇਹਨਾਂ ਨੇ ਗਲਤੀ ਜ਼ਰੂਰ ਕੀਤੀ ਹੈ ਇਸ ਕਰਕੇ ਇਹਨਾਂ ਨੂੰ ਮੈਂ 10 ਸਾਲਾਂ ਲਈ ਇਸ ਦੇਸ਼ 'ਚੋਂ ਬਾਹਰ ਕੱਢ ਦਿੰਦਾ 10 ਸਾਲ ਤੱਕ ਇਸ ਦੇਸ਼ ਦੇ ਵਿੱਚ ਵਾਪਸ ਨਹੀਂ ਆਉਣਗੇ ਤੇ ਉਦੋਂ ਵਾਪਸ ਆਉਣਗੇ ਜਦੋਂ ਇਹ ਤੋਬਾ ਕਰ ਲੈਣਗੇ ਕਿ ਅਸੀਂ ਭਾਈਆਂ ਵਾਂਗੂ ਰਲ ਮਿਲ ਕੇ ਰਹਾਂਗੇ ਤੇ ਇਦਾਂ ਬਾਗ ਹਰਾ ਹੋ ਜਾਂਦਾ ਤੇ ਅਲਾਦੀਨ ਜਿਹੜਾ ਹੈਗਾ ਸੀ ਉਹ ਆਪਣੇ ਬਾਪ ਨਾਲ ਪਿਆਰ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਹੈ ਇਹ ਕਹਾਣੀ ਸੀ ਸੁਨੇਰੀ ਬੁਲਬੁਲ